ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਤਹਿ ਦਿਲੋਂ ਧੰਨਵਾਦ ਕਿ ਤੁਸੀਂ ਮੇਰੇ ਤੇ ਵਿਸ਼ਵਾਸ ਜਤਾਇਆ ਤੇ ਸਾਡੀ ਇਹ ਨਵੀਂ ਐਪ Slim and Strong ਨੂੰ ਇੰਸਟਾਲ ਕਰਕੇ ਇੱਥੋਂ ਤੱਕ ਪਹੁੰਚੇ ਹੋ। ਭਾਰ ਘਟਾਉਣ ਦੇ ਚਾਹਵਾਨਾਂ ਲਈ ਡਾਈਟ ਪਲਾਨ ਤਾਂ ਮੈਂ ਪਿਛਲੇ ਕਈ ਸਾਲਾਂ ਤੋਂ ਬਣਾ ਰਿਹਾ, ਜਿਨ੍ਹਾਂ ਦੀ ਮਦਦ ਦੇ ਨਾਲ ਸੈਂਕੜੇ ਦੋਸਤਾਂ ਨੇ ਕਮਾਲ ਦੇ ਨਤੀਜੇ ਹਾਸਲ ਕੀਤੇ ਨੇ। ਪਰ ਜਿਹੜੇ ਪਰਸਨਲਾਈਜ਼ਡ ਤੇ ਕਸਟਮਾਈਜ਼ਡ ਡਾਈਟ ਪਲਾਨ ਦੀ ਅੱਜ ਇਸ ਮੈਂ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਿਹਾ, ਉਹਨਾਂ ਦੇ ਵਿੱਚ ਅਜਿਹਾ ਕੀ ਖਾਸ ਹੈ ਜੋ ਕਿਸੇ ਫਰਜ਼ੀ ਖੁਰਾਕ ਉਸਤਾਦ ਵੱਲੋਂ ਬਣਾਏ ਗਏ ਡਾਈਟ ਪਲਾਨ ਤਾਂ ਛੱਡੋ, ਮੇਰੇ ਆਪਣੇ ਪੁਰਾਣੇ ਡਾਈਟ ਪਲਾਨਸ 'ਚ ਵੀ ਨਹੀਂ ਸੀ। ਇਸ ਦੇ ਨਾਲ ਹੀ ਤੁਹਾਨੂੰ ਹੋਰ ਕਈ ਸਾਰੇ ਸਵਾਲਾਂ ਦੇ ਜਵਾਬ ਵੀ ਅੱਜ ਮਿਲਣਗੇ, ਜਿਵੇਂ ਕਿ ਮੋਟਾਪਾ ਘਟਾਉਣ, ਪੇਟ ਅੰਦਰ ਕਰਨ ਜਾਂ ਵਜ਼ਨ ਘਟਾਉਣ ਤੋਂ ਇਲਾਵਾ ਮੇਰੇ ਡਾਈਟ ਪਲਾਨਸ ਤੁਹਾਨੂੰ ਹੋਰ ਕਿਹੜੀਆਂ ਸਿਹਤ ਸਮੱਸਿਆਵਾਂ, ਬਿਮਾਰੀਆਂ ਜਾਂ ਹੈਲਥ ਕੰਡੀਸ਼ਨਸ ਨੇ ਜਿਨ੍ਹਾਂ ਦੇ ਵਿੱਚ ਇਹ ਤੁਹਾਡੀ ਮਦਦ ਕਰ ਸਕਦੇ ਆ। ਡਾਈਟ ਪਲਾਨਸ ਦੇ ਵਿੱਚ ਤੁਹਾਨੂੰ ਕੀ ਕੀ ਖਾਣ ਨੂੰ ਮਿਲੂਗਾ? ਕੀ ਤੁਹਾਨੂੰ ਰੋਟੀ ਬੰਦ ਕਰਨ ਜਾਂ ਚਾਹ ਛੱਡਣ ਦੀ ਲੋੜ ਪਵੇਗੀ? ਮੈਂ ਤੁਹਾਡੇ ਲਈ ਇਹ ਡਾਈਟ ਪਲਾਨਸ ਕਿਵੇਂ ਡਿਜ਼ਾਈਨ ਕਰਾਂਗਾ, ਫੋਨ ਤੇ ਗੱਲ ਕਰਕੇ ਜਾਂ ਤੁਹਾਡੇ ਨਾਲ ਆਹਮਣੇ ਸਾਹਮਣੇ ਬੈਠ ਕੇ? ਕੀ ਡਾਈਟ ਪਲਾਨ ਦੇ ਨਾਲ ਤੁਹਾਨੂੰ ਵਰਕਆਊਟ ਜਾਂ ਐਕਸਰਸਾਈਜ਼ ਪਲਾਨ ਵੀ ਮਿਲੇਗਾ? ਡਾਈਟ ਪਲਾਨ ਲੈਣ ਤੋਂ ਬਾਅਦ ਤੁਸੀਂ ਆਪਣੇ ਡਾਊਟਸ ਡਾਇਰੈਕਟਲੀ ਮੈਨੂੰ ਕਦੋਂ, ਕਿਵੇਂ ਤੇ ਕਿੰਨੇ ਵਾਰੀ ਪੁੱਛ ਸਕਦੇ ਹੋ? ਇਹ ਡਾਈਟ ਪਲਾਨ ਕਦੋਂ ਤੇ ਕਿਵੇਂ ਚੇਂਜ ਕੀਤਾ ਜਾਂਦਾ ਹੈ? ਵਧੀਆ ਨਤੀਜੇ ਹਾਸਲ ਕਰਨ ਲਈ ਸਾਡਾ Slim and Strong weekly tracking system ਤੁਹਾਡੀ ਮਦਦ ਕਿਵੇਂ ਕਰ ਸਕਦਾ ਹੈ? ਮੈਂਬਰ ਓਨਲੀ ਵੀਡੀਓਜ਼ ਦਾ ਕੀ ਕਨਸੈਪਟ ਹੈ? Slim and Strong diet plan the package ਕਿੰਨੇ ਮਹੀਨਿਆਂ ਦਾ ਹੁੰਦਾ ਤੇ ਉਸ ਤੇ ਤੁਹਾਡਾ ਕਿੰਨਾ ਖਰਚ ਆਵੇਗਾ? ਮੈਨੂੰ ਇਸ ਗੱਲ ਦਾ ਪਤਾ ਹੈ ਕਿ ਸਵਾਲ ਤਾਂ ਤੁਹਾਡੇ ਮਨ ਦੇ ਵਿੱਚ ਹੋਰ ਵੀ ਬਹੁਤ ਸਾਰੇ ਹੋਣਗੇ, ਪਰ ਜੇਕਰ ਤੁਸੀਂ ਉਹਨਾਂ ਸਾਰਿਆਂ ਦਾ ਜਵਾਬ ਜਾਣਨਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਅਖੀਰ ਤੱਕ ਦੇਖਿਓ। ਤਾਂ ਚਲੋ ਜੀ ਫਿਰ ਸ਼ੁਰੂ ਕਰਦੇ ਹਾਂ। Welcome back ਦੋਸਤੋ। ਸੋ ਡਾਈਟ ਪਲਾਨਸ ਡਿਜ਼ਾਈਨ ਕਰਨ ਦੀ ਜਿਹੜੀ ਕਹਾਣੀ ਹੈਗੀ ਹੈ ਉਹ ਸੰਨ ਦੋ ਹਜ਼ਾਰ ਉੱਨੀ ਦੇ ਵਿੱਚ ਸ਼ੁਰੂ ਹੁੰਦੀ ਹੈ, ਜਦੋਂ ਅਪ੍ਰੈਲ ਦੇ ਵਿੱਚ ਮੈਂ ਆਪਦੀ ਬੁੱਕ ਮੋਟਾਪੇ ਤੋਂ ਮੁਕਤੀ ਲਾਂਚ ਕੀਤੀ ਸੀ। ਸੋ ਬਹੁਤ ਸਾਰੇ ਦੋਸਤਾਂ ਨੇ ਬੁੱਕ ਪੜ੍ਹੀ। ਉਸ ਤੋਂ ਬਾਅਦ ਅਸੀਂ ਇੱਕ YouTube channel ਬਣਾਇਆ Slim and Strong, ਤੇ ਉਸ 'ਤੇ ਉਹੀ ਇਨਫੋਰਮੇਸ਼ਨ ਜਿਹੜੀ ਬੁੱਕ 'ਚ ਸੀਗੀ ਉਹ ਵੀਡੀਓਜ਼ ਦੇ ਰਾਹੀਂ ਦੇਣੀ ਸ਼ੁਰੂ ਕੀਤੀ। ਸੋ ਫਿਰ ਜਿਹੜੇ ਬੁੱਕ ਦੇ ਰੀਡਰ ਸੀਗੇ ਜਾਂ ਫਿਰ ਜਿਹੜੇ ਦੋਸਤ YouTube videos ਦੇਖ ਰਹੇ ਸੀ, ਉਹਨਾਂ 'ਚੋਂ ਬਹੁਤ ਸਾਰਿਆਂ ਨੇ ਮੈਨੂੰ ਕਾਲ ਕੀਤੀ ਕਿ ਸਾਨੂੰ ਡਾਈਟ ਪਲਾਨ ਡਿਜ਼ਾਈਨ ਕਰਕੇ ਦਿਓ। ਤਾਂ ਮੇਰੇ ਦਿਮਾਗ 'ਚ ਆਇਆ ਕਿ ਡਾਈਟ ਪਲਾਨਸ ਤਾਂ ਜਿਹੜੇ ਹੈਗੇ ਆ ਉਹ ਤਾਂ ਖੁਰਾਕ ਸਲਾਹਕਾਰ ਬੈਠੇ ਨੇ ਹਰ ਸ਼ਹਿਰ ਦੇ ਵਿੱਚ, ਤਾਂ ਫਿਰ ਮੈਨੂੰ ਡਾਈਟ ਪਲਾਨ ਡਿਜ਼ਾਈਨ ਕਰਨ ਦੀ ਕੀ ਲੋੜ ਹੈ, ਮੈਂ ਤਾਂ ਇੱਕ ਡਾਕਟਰ ਹਾਂ। ਪਰ ਮੈਨੂੰ ਹੌਲੀ ਹੌਲੀ ਲੋਕਾਂ ਨੇ ਜਿਵੇਂ ਦੱਸਿਆ ਕਿ ਸਾਨੂੰ ਤਾਂ ਜੀ ਉਹ ਕਹਿੰਦੇ ਹੈਗੇ ਆ ਕਿ ਤੁਸੀਂ ਜੀ ਢੋਕਲੇ ਖਾਇਆ ਕਰੋ, ਪੋਹੇ ਖਾਇਆ ਕਰੋ। ਹੁਣ ਜੇ ਸੋਚਿਆ ਜਾਵੇ ਜਿਹੜਾ ਪੋਹਾ ਹੈਗਾ ਉਹ ਮਹਾਰਾਸ਼ਟਰ ਦੇ ਲੋਕਾਂ ਦੀ ਡਾਈਟ ਹੈ, ਜਿਹੜਾ ਇਡਲੀ ਡੋਸਾ ਜਾਂ ਉਪਮਾ ਹੈਗਾ ਇਹ ਸਾਊਥ ਇੰਡੀਆ ਦੇ ਲੋਕਾਂ ਦੀ ਡਾਈਟ ਹੈਗੀ ਹੈ, ਢੋਕਲਾ ਜਿਹੜਾ ਹੈਗਾ ਗੁਜਰਾਤ ਦੇ ਲੋਕਾਂ ਦੀ ਡਾਈਟ ਹੈ। ਤਾਂ ਉਹ ਕਹਿੰਦੇ ਜੀ ਸਾਨੂੰ ਤਾਂ ਰੋਟੀ ਖਾਣ ਨੂੰ ਉਹ ਦਿੰਦੇ ਨਹੀਂ ਹੈਗੇ, ਇਹੋ ਜਿਹੀਆਂ ਪੁੱਠੀਆਂ ਸਿੱਧੀਆਂ ਚੀਜ਼ਾਂ ਖਾਣ ਨੂੰ ਕਹਿੰਦੇ ਹੈਗੇ ਆ। ਤੇ ਸਾਨੂੰ ਕਹਿੰਦੇ ਆ ਵੀ ਸਵੇਰੇ ਸਵੇਰੇ ਤੁਸੀਂ ਜਲਦੀ ਉੱਠ ਜਾਣਾ, ਉਦੋਂ ਮਤਲਬ ਇੱਕ ਮੀਲ ਲੈਣਾ, ਫਿਰ ਦੋ ਘੰਟਿਆਂ ਬਾਅਦ ਲੈਣਾ, ਫਿਰ ਇੱਦਾਂ ਹੀ ਮਤਲਬ ਹਰ ਦੋ ਦੋ ਘੰਟਿਆਂ ਬਾਅਦ ਕੁਛ ਨਾ ਕੁਛ ਸਾਨੂੰ ਖਾਣ ਨੂੰ ਕਹੀ ਜਾਂਦੇ। ਤੇ ਉਹ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਮਤਲਬ ਅਸੀਂ ਕਦੇ ਖਾਧੀਆਂ ਪੀਤੀਆਂ ਨਹੀਂ ਹੈਗੀਆਂ, ਜਿਵੇਂ ਹੁਣ ਚਲੋ ਗ੍ਰੀਨ ਟੀ ਹੋ ਗਈ ਜਾਂ ਹਰਬਲ ਟੀਜ਼ ਹੋ ਗਈਆਂ, ਜਾਂ ਉਹ ਕਹਿੰਦੇ ਕਿ ਜੀਰੇ ਵਾਲਾ ਜਾਂ ਅਜਵਾਇਣ ਵਾਲਾ ਪਾਣੀ ਹੈਗਾ ਜਿਹੜਾ ਉਹ ਘੋਲ ਕੇ ਪੀਓ। ਮਤਲਬ ਸਾਡੇ ਉਹ ਫਿੱਟ ਨਹੀਂ ਬਹਿੰਦੀ, ਅਸੀਂ ਤਾਂ ਪੰਜਾਬੀ ਬੰਦੇ ਹਾਂ, ਸਾਨੂੰ ਤਾਂ ਦਾਲ, ਰੋਟੀ, ਚਾਹ, ਇਸ ਤੋਂ ਬਿਨਾਂ ਸਾਡਾ ਸਰਦਾ ਨਹੀਂ ਹੈਗਾ। ਤੇ ਮੈਂ ਸੋਚਿਆ ਕਿ ਜਿੰਨੀ ਕੁ ਮੇਰੀ ਸਮਝ ਹੈਗੀ ਆ, ਇਹ ਸਾਰੀ ਗੇਮ ਕੈਲਰੀ ਤੇ ਪ੍ਰੋਟੀਨ ਦੀ ਹੁੰਦੀ ਹੈ, ਤੇ ਜੇ ਤੁਸੀਂ ਭਾਰ ਘਟਾਉਣਾ ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਡਲੀ, ਡੋਸੇ, ਢੋਕਲੇ, ਗ੍ਰੀਨ ਟੀ, ਬਲੈਕ ਕਾਫੀ, ਇਹ ਪੀਣ ਦੀ ਲੋੜ ਹੀ ਕੀ ਹੈ ਜਦੋਂ ਤੁਸੀਂ ਘਰ ਦੀ ਰੋਟੀ ਜਾਂ ਦਾਲ ਜਾਂ ਸਬਜ਼ੀ ਜਾਂ ਦਹੀਂ ਜਾਂ ਦੁੱਧ ਜਾਂ ਘਰ ਦੀ ਚਾਹ ਪੀ ਕੇ ਉਹਦੇ ਨਾਲ ਵੀ ਭਾਰ ਘਟਾ ਸਕਦੇ ਹੋ। ਤਾਂ ਫਿਰ ਉਦੋਂ ਮੇਰੇ ਮਨ ਦੇ ਵਿੱਚ ਆਇਆ ਕਿ ਡਾਈਟ ਪਲਾਨਸ ਵੀ ਡਿਜ਼ਾਈਨ ਕਰਨੇ ਚਾਹੀਦੇ ਹੈਗੇ ਆ। ਤਾਂ ਆਮ ਤੌਰ ਤੇ ਜਿਹੜੇ ਡਾਈਟ ਪਲਾਨਸ ਡਿਜ਼ਾਈਨ ਕੀਤੇ ਜਾਂਦੇ ਹੈਗੇ ਆ, ਉਹ ਸਿਰਫ ਮੋਟਾਪਾ ਘਟਾਉਣ ਲਈ ਕੀਤੇ ਜਾਂਦੇ ਹੈਗੇ ਆ, ਜਾਂ ਕਈਆਂ ਦਾ ਹੁੰਦਾ ਕਿ ਸਾਡਾ ਜੀ ਬੈਲੀ ਫੈਟ ਜ਼ਿਆਦਾ, ਪੇਟ ਅੰਦਰ ਕਰਨ ਲਈ, ਤੇ ਜਾਂ ਫਿਰ ਕਈ ਦੋਸਤ ਇਹੋ ਜਿਹੇ ਵੀ ਜਿਹੜੇ ਭਾਰ ਵਧਾਉਣਾ ਚਾਹੁੰਦੇ ਹੈਗੇ ਆ, ਰਾਈਟ, ਜਾਂ ਮਸਲ ਬਿਲਡ ਕਰਨਾ ਚਾਹੁੰਦੇ ਆ। ਸੋ ਜਿਹੜੇ ਆਪਣੇ Slim and Strong diet plans ਨੇ, weight loss ਲਈ, ਬੈਲੀ ਫੈਟ ਘਟਾਉਣ ਲਈ ਜਾਂ ਮਸਲ ਗੇਨ ਕਰਨ ਲਈ, weight gain ਕਰਨ ਲਈ, ਇਹਨਾਂ ਲਈ ਤਾਂ ਹੈਗੇ ਹੀ ਹੈ। ਤਾਂ ਹੋਰ ਵੀ ਬਹੁਤ ਸਾਰੇ ਇਹੋ ਜਿਹੇ ਲਾਈਫ ਸਟਾਈਲ ਡਿਜ਼ੀਜ਼ਸ ਨੇ ਜਾਂ ਪ੍ਰੋਬਲਮਸ ਨੇ, ਜਿਵੇਂ ਸ਼ੂਗਰ ਹੈ, ਹੈ ਨਾ, ਬੀ ਪੀ ਹੈ, ਉਹਨੂੰ ਰਿਵਰਸ ਕਰਨ ਲਈ, ਈਵਨ ਪੀ ਸੀ ਓ ਡੀ ਹੈ, ਫੈਟੀ ਲਿਵਰ ਹੈ, ਕੋਲੈਸਟਰੋਲ ਹੈ। ਤਾਂ ਇਹ ਡਾਈਟ ਪਲਾਨਸ ਉਹਨਾਂ ਬਿਮਾਰੀਆਂ ਨੂੰ ਵੀ ਰਿਵਰਸ ਕਰਨ ਦੇ ਕੈਪੇਬਲ ਨੇ। ਹੋਰ ਜਿਹੜੀਆਂ ਹੈਲਥ ਪ੍ਰੋਬਲਮਸ ਕਿਹੜੀਆਂ-ਕਿਹੜੀਆਂ ਨੇ ਜਿਨ੍ਹਾਂ ਨੂੰ ਇਹ ਰਿਵਰਸ ਕਰ ਸਕਦੇ ਆ, ਸਕਰੀਨ ਦੇ ਉੱਪਰ ਮੈਂ ਲਿਸਟ ਦਿੱਤੀ ਹੋਈ ਹੈ, ਕਾਫੀ ਲੰਬੀ ਲਿਸਟ ਹੈਗੀ ਹੈ ਵੈਸੇ। ਤੇ ਇਹਦੇ ਵਿੱਚ ਇੱਕ ਮੈਂ ਖਾਸ ਗੱਲ ਦੱਸਣਾ ਚਾਹੂੰਗਾ, ਬਹੁਤ ਸਾਰੀਆਂ ਫੀਮੇਲਸ ਦਾ weight ਜਿਹੜਾ ਹੈਗਾ ਉਹ ਡਿਊਰਿੰਗ ਪ੍ਰੈਗਨੈਂਸੀ ਹੀ ਵੱਧਦਾ ਹੈਗਾ। ਸੋ ਪ੍ਰੈਗਨੈਂਸੀ ਦੇ ਵਿੱਚ ਡਾਈਟ ਕਿੱਦਾਂ ਦੀ ਹੋਣੀ ਚਾਹੀਦੀ ਹੈ, ਬਹੁਤ ਘੱਟ ਲੋਕਾਂ ਨੂੰ ਪਤਾ ਹੁੰਦਾ, ਕਿੰਨੀਆਂ ਕੈਲਰੀ ਚਾਹੀਦੀ, ਕਿੰਨਾ ਪ੍ਰੋਟੀਨ ਚਾਹੀਦਾ, ਤੇ ਉਹਨੂੰ ਤੁਹਾਡੇ ਕਲਚਰਲੀ ਜੋ ਆਦਤਾਂ ਬਣੀਆਂ ਹੋਈਆਂ ਨੇ ਫੂਡ ਦੀਆਂ, ਉਸ ਹਿਸਾਬ ਨਾਲ ਕਿਵੇਂ ਡਿਜ਼ਾਈਨ ਕਰਨਾ, ਕਿਵੇਂ ਮੋਡੀਫਾਈ ਕਰਨਾ। ਸੋ ਉਸ ਕੰਡੀਸ਼ਨਸ ਦੇ ਲਈ ਵੀ ਡਾਈਟ ਪਲਾਨ ਜਿਹੜਾ ਡਿਜ਼ਾਈਨ ਕੀਤਾ ਜਾਂਦਾ ਹੈਗਾ। ਸੋ ਤੁਸੀਂ ਸਮਝ ਸਕਦੇ ਹੋ ਕਿ ਜਿਹੜੀ ਮੈਂ ਗੱਲ ਕੀਤੀ ਵੀ ਡਾਈਟ ਪਲਾਨ 'ਚ ਤੁਹਾਨੂੰ ਕੀ ਕੀ ਖਾਣ ਨੂੰ ਮਿਲੂਗਾ। ਘਰ ਦੀ ਰਸੋਈ ਦੇ ਵਿੱਚ ਜੋ ਜੋ ਵੀ ਚੀਜ਼ਾਂ ਬਣਦੀਆਂ ਨੇ, ਤੁਸੀਂ ਸਾਰੀਆਂ ਖਾ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਰੋਟੀ ਹੋ ਗਈ, ਸਬਜ਼ੀ ਹੋ ਗਈ, ਦਾਲ ਹੋ ਗਈ, ਦਹੀਂ, ਦੁੱਧ ਤੇ ਈਵਨ ਚਾਹ ਦੇ ਨਾਲ ਬਿਸਕੁਟ ਵੀ ਤੁਸੀਂ ਖਾ ਸਕਦੇ ਹੋ। ਬਸ ਕਹਿ ਲਓ ਕਿਹੜੀ ਚੀਜ਼ ਕਿੰਨੀ ਖਾਣੀ ਹੈ, ਉਹ ਡਾਈਟ ਪਲਾਨ ਦੇ ਵਿੱਚ ਡਿਜ਼ਾਈਨ ਕੀਤਾ ਜਾਂਦਾ ਹੈਗਾ। ਸੋ ਨਾ ਤੁਹਾਨੂੰ ਚਾਹ ਬੰਦ ਕਰਨ ਦੀ ਲੋੜ ਹੈ, ਨਾ ਰੋਟੀ ਬੰਦ ਕਰਨ ਦੀ ਲੋੜ ਹੈ, ਤੇ ਨਾ ਹੀ ਮੇਰੇ ਡਾਈਟ ਪਲਾਨਸ ਦੇ ਵਿੱਚ ਜਿਹੜੇ ਮੈਂ ਡਿਜ਼ਾਈਨ ਕਰਦਾ ਸਲਿਮ ਐਂਡ ਸਟਰੋਂਗ ਕਸਟਮਾਈਜ਼ਡ ਤੇ ਪਰਸਨਲਾਈਜ਼ਡ ਡਾਈਟ ਪਲਾਨ, ਤੁਹਾਨੂੰ ਮੀਲ ਗਿਣ ਕੇ ਖਾਣ ਦੀ ਲੋੜ ਨਹੀਂ ਹੈ ਵੀ ਮੈਂ ਦਿਨ 'ਚ ਛੇ ਵਾਰੀ ਖਾਣਾ ਜਾਂ ਅੱਠ ਵਾਰੀ ਖਾਣਾ। ਤੁਸੀਂ ਜਿੰਨੇ ਮੀਲ ਚਾਹੋਗੇ, ਤੁਹਾਡੇ ਹਿਸਾਬ ਨਾਲ, ਤੁਹਾਡੇ ਲਾਈਫ ਸਟਾਈਲ ਦੇ ਹਿਸਾਬ ਨਾਲ, ਤੁਹਾਡੇ ਪਸੰਦ ਨਾ ਪਸੰਦ ਦੇ ਹਿਸਾਬ ਨਾਲ, ਉਸ ਹਿਸਾਬ ਨਾਲ ਹੀ ਪਲਾਨਸ ਡਿਜ਼ਾਈਨ ਕੀਤੇ ਜਾਂਦੇ ਹੈਗੇ ਆ। ਆਮ ਤੌਰ ਤੇ ਮੈਂ ਤਿੰਨ ਮੀਲਸ ਦੋ ਸਨੈਕ ਰੱਖਦਾ ਹੁੰਦਾ, ਪਰ ਜੇ ਸਾਡੇ ਕਈ ਦੋਸਤ ਇਹੋ ਜਿਹੇ ਨੇ, ਖਾਸ ਕਰਕੇ ਜਿਹੜੇ ਐਨ ਆਰ ਆਈ ਨੇ, ਬਹੁਤ ਜ਼ਿਆਦਾ ਬਿਜ਼ੀ ਹੁੰਦੇ ਆ, ਤਾਂ ਦਿਨ ਦੇ ਵਿੱਚ ਦੋ ਮੀਲ ਨਾਲ ਵੀ ਸਾਰਿਆ ਜਾ ਸਕਦਾ ਹੈਗਾ। ਤੇ ਤੁਹਾਨੂੰ ਇਸ ਗੱਲ ਦੀ ਵੀ ਕੋਈ ਫਿਕਰ ਕਰਨ ਦੀ ਲੋੜ ਨਹੀਂ ਕਿ ਤੁਸੀਂ ਫਿਕਸਡ ਟਾਈਮ ਦੇ ਉੱਪਰ ਕੋਈ ਚੀਜ਼ ਖਾਣੀ ਹੈ। ਤੁਸੀਂ ਭਾਵੇਂ ਕਿਸੇ ਵੀ ਟਾਈਮ ਖਾ ਲਓ, ਜਦੋਂ ਤੁਹਾਡੇ ਕੋਲ ਸਮਾਂ ਹੈ ਆਰਾਮ ਨਾਲ ਬਹਿ ਕੇ ਖਾਣ ਦੇ ਲਈ। ਸੋ ਜਿਹੜੀਆਂ ਪ੍ਰੋਬਲਮਸ ਬਾਕੀ ਫਰਜ਼ੀ ਖੁਰਾਕ ਉਸਤਾਦਾਂ ਦੇ ਡਾਈਟ ਪਲਾਨਸ ਦੇ ਵਿੱਚ ਆ ਰਹੀਆਂ ਸੀ, ਉਹ ਸਾਰੀਆਂ ਪ੍ਰੋਬਲਮਸ ਇਹਨਾਂ ਡਾਈਟ ਪਲਾਨ ਦੇ ਵਿੱਚ ਨਹੀਂ ਹੈਗੀਆਂ। ਇਸ ਕਰਕੇ ਮੈਂ ਕਹੂੰਗਾ ਕਿ ਤੁਹਾਨੂੰ ਇਹ ਡਾਈਟ ਪਲਾਨਸ ਬਹੁਤ ਜ਼ਿਆਦਾ ਸੂਟ ਕਰਨਗੇ। ਸੋ ਹੁਣ ਅੱਗੇ ਤੁਹਾਡੇ ਮਨ ਦੇ ਵਿੱਚ ਸਵਾਲ ਆ ਸਕਦਾ ਕਿ ਡਾਈਟ ਪਲਾਨਸ ਮੈਂ ਡਿਜ਼ਾਈਨ ਕਿਵੇਂ ਕਰਦਾ ਹੈਗਾ। ਦੇਖੋ, ਇਸ ਤਰ੍ਹਾਂ ਜਦੋਂ ਪੇਮੈਂਟ ਡਨ ਹੋ ਜਾਂਦੀ ਹੈਗੀ ਹੈ ਤਾਂ ਮੈਂ ਤੁਹਾਨੂੰ ਇੱਕ Google form ਭੇਜਦਾ ਹੈਗਾ। ਤਾਂ Google form ਜਿਹੜਾ ਹੈਗਾ ਤੁਸੀਂ ਉਹ ਆਨਲਾਈਨ ਫਿਲਅਪ ਕਰ ਦੇਣਾ, ਉਹਦੇ ਨਾਲ ਬੇਸਿਕ ਜਿਹੀ ਇਨਫੋਰਮੇਸ਼ਨ ਮੇਰੇ ਕੋਲ ਆ ਜਾਂਦੀ ਹੈ। ਤਾਂ ਉਸ ਤੋਂ ਬਾਅਦ ਅਸੀਂ ਇੱਕ ਦਿਨ ਫਿਕਸ ਕਰਦੇ ਹੈਗੇ ਆ ਕਿ ਕਦੋਂ ਆਪਾਂ ਜਾਂ ਤਾਂ ਫੋਨ ਤੇ ਗੱਲ ਕਰਕੇ ਬਣਾ ਸਕਦੇ ਹਾਂ, ਜਿਹੜਾ ਕਿ ਆਨਲਾਈਨ ਪਲਾਨ ਡਿਜ਼ਾਈਨ ਹੁੰਦਾ। ਖਾਸ ਕਰਕੇ ਜਿਹੜੇ ਐਨ ਆਰ ਆਈ ਦੋਸਤ ਨੇ ਸਾਡੇ, ਉਹ ਹੁਣ ਇੱਥੇ ਆ ਤਾਂ ਸਕਦੇ ਨਹੀਂ ਪਲਾਨ ਲੈਣ ਲਈ, ਸੋ ਆਨਲਾਈਨ ਹੀ ਸਿਸਟਮ ਉਹਨਾਂ ਦਾ ਚੱਲ ਰਿਹਾ ਜੋ ਕਿ ਪਹਿਲਾਂ ਤੋਂ ਚੱਲ ਰਿਹਾ।
ਪਰ ਹੁਣ ਇੱਕ ਵਨ ਟੂ ਵਨ ਕਨਵਰਸੇਸ਼ਨ ਜਾਂ ਮੀਟਿੰਗ ਕਰਕੇ ਆਫਲਾਈਨ ਡਾਈਟ ਪਲਾਨ ਡਿਜ਼ਾਈਨ ਕਰਨੇ ਸ਼ੁਰੂ ਕੀਤੇ ਆ ਮੈਂ ਇਹਨਾਂ ਪਲਾਨਸ ਦੇ ਵਿੱਚ। ਤੇ ਤੁਸੀਂ ਮੈਨੂੰ ਕਿੱਥੇ ਮਿਲ ਸਕਦੇ ਹੋ, ਲੋਕੇਸ਼ਨ ਕੀ ਹੋਊਗੀ, ਕਿਉਂਕਿ ਇਹ ਵੀ ਮੈਂ ਦੱਸਿਆ ਵੀ ਟਾਈਮ ਦੇ ਨਾਲ ਅਪਡੇਟ ਹੁੰਦੀਆਂ ਰਹਿਣੀਆਂ ਚੀਜ਼ਾਂ, ਤਾਂ ਮੇਰੀ ਟੀਮ ਨੂੰ ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ ਕਿ ਮੈਂ ਕਿਹੜੇ ਦਿਨ ਕਿਹੜੀ ਸਿਟੀ ਦੇ ਵਿੱਚ ਵਨ ਟੂ ਵਨ ਪੇਸ਼ੈਂਟਸ ਦੇਖਦਾ। ਤਾਂ ਉਹ ਵੀ ਸਿਸਟਮ ਸੇਮ ਹੀ ਹੈ ਕਿ ਪੇਮੈਂਟ ਪਹਿਲਾਂ ਹੁੰਦੀ ਹੈ, ਗੂਗਲ ਫਾਰਮ ਜਾਏਗਾ, ਬੇਸਿਕ ਇਨਫੋਰਮੇਸ਼ਨ ਕੋ ਮੇਰੇ ਕੋਲ ਪਹਿਲਾਂ ਆ ਜਾਏਗੀ, ਟਾਈਮ ਫਿਕਸ ਹੋਏਗਾ, ਤਾਂ ਉਸ ਦਿਨ ਤੁਸੀਂ ਮੈਨੂੰ ਆ ਕੇ ਪਰਸਨਲੀ ਮਿਲ ਸਕਦੇ ਹੋ। ਸੋ ਜਿਹੜੀ ਗੱਲਬਾਤ ਆਪਣੀ ਫੋਨ ਤੇ ਹੋਣੀ ਸੀ, ਹੁਣ ਆਪਣੀ ਵਨ ਟੂ ਵਨ ਵੀ ਹੋ ਸਕਦੀ ਹੈ ਤੇ ਤੁਹਾਡੇ ਸਾਹਮਣੇ ਬਹਿ ਕੇ ਗੱਲਬਾਤ ਕਰਕੇ, ਚਾਹੇ ਫੋਨ ਤੇ ਹੈ ਚਾਹੇ ਵਨ ਟੂ ਵਨ ਹੈ, ਤਾਂ ਸਾਰੀ ਤੁਹਾਡੀ ਹਿਸਟਰੀ ਲੈ ਕੇ, ਤੁਹਾਡੀ ਗੱਲ ਸੁਣ ਕੇ ਪਹਿਲਾਂ ਤਾਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਸ ਰਹੀਆਂ ਨੇ, ਕਿਵੇਂ ਕਿਵੇਂ ਤੁਸੀਂ ਉਹਨਾਂ ਨਾਲ ਨਜਿੱਠਿਆ ਹੈਗਾ, ਜਾਂ ਤੁਸੀਂ ਪਹਿਲਾਂ ਵੀ ਕਿਸ ਤੋਂ ਡਾਈਟ ਪਲਾਨ ਲਿਆ ਤਾਂ ਉੱਥੇ ਕੀ ਪ੍ਰੋਬਲਮ ਆਈਆਂ, ਜਾਂ ਕਿਹੜੇ ਕਿਹੜੇ ਚੀਜ਼ਾਂ ਤੁਸੀਂ ਫੋਲੋ ਕਰ ਸਕਦੇ ਹੋ, ਕਿਹੜੇ ਨਹੀਂ ਕਰ ਸਕਦੇ, ਤੁਹਾਨੂੰ ਸਟ੍ਰੈਸ ਵੀ ਹੁੰਦਾ ਕਿ ਨਹੀਂ ਹੁੰਦਾ, ਠੀਕ ਹੈ। ਸੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੂੰ ਕੰਸੀਡਰ ਕਰਕੇ ਤੁਹਾਡੇ ਲਾਈਕ ਡਿਸਲਾਈਕ ਦੇ ਹਿਸਾਬ ਨਾਲ ਹੀ ਉਹ ਡਾਈਟ ਪਲਾਨ ਬਣਾਇਆ ਜਾਂਦਾ, ਤਾਂ ਹੀ ਉਹਨੂੰ ਪਰਸਨਲਾਈਜ਼ਡ ਤੇ ਕਸਟਮਾਈਜ਼ਡ ਕਹਿੰਦੇ ਆ। ਪਰਸਨਲਾਈਜ਼ ਦਾ ਮਤਲਬ ਜੋ ਤੁਹਾਡੇ ਲਾਈਕ ਜਾਂ ਡਿਸਲਾਈਕ ਨੇ ਉਹਦੇ ਹਿਸਾਬ ਨਾਲ ਆਪਾਂ ਡਿਜ਼ਾਈਨ ਕਰ ਰਹੇ ਹਾਂ। ਕਸਟਮਾਈਜ਼ਡ ਦਾ ਮਤਲਬ ਹੈਗਾ ਕਿ ਤੁਹਾਡੀ ਲਾਈਫ ਸਟਾਈਲ ਜਿੱਦਾਂ ਦਾ ਹੈਗਾ, ਰਾਈਟ, ਤਾਂ ਉਹਨੂੰ ਦੇਖ ਕੇ ਹੀ ਤੁਹਾਡੀਆਂ ਫੂਡ ਚੋਇਸਿਸ ਉਹਦੇ ਵਿੱਚ ਪਾਈਆਂ ਜਾਂਦੀਆਂ ਹੈਗੀਆਂ। ਹਾਂ, ਕੁਛ ਚੀਜ਼ਾਂ ਦੇਖੋ ਹੈਗੀਆਂ ਹੀ ਆ ਜਿਹੜੀਆਂ ਕਿ ਸਾਨੂੰ ਆਪਣੇ ਹਿਸਾਬ ਨਾਲ ਮੇਰੇ ਐਡ ਕਰਨੀਆਂ ਪੈਣਗੀਆਂ, ਪਰ ਮੈਂ ਇੱਕ ਗੱਲ ਦਾ ਪ੍ਰੋਮਿਸ ਹੈ ਇੱਥੇ, ਜੇ ਮੈਂ ਕਿਹਾ ਕਿ ਰੋਟੀ ਹੋਊਗੀ ਤਾਂ ਰੋਟੀ ਹੋਊਗੀ। ਇਹ ਨਹੀਂ ਹੈ ਕਿ ਮੈਂ ਹੁਣ ਕੁਛ ਹੋਰ ਕਹਿ ਰਿਹਾ ਤੇ ਬਾਅਦ 'ਚ ਕੁਛ ਹੋਰ ਕਹਿ ਰਿਹਾ। ਹਾਂ ਠੀਕ ਹੈ, ਜੇ ਕਿਸੇ ਨੂੰ ਲੋੜ ਹੈਗੀ ਹੈ ਕਿ ਉਹ ਕਹਿੰਦਾ ਜੀ ਸਾਡੀ ਪ੍ਰੋਟੀਨ ਰਿਕੁਆਇਰਮੈਂਟ ਪੂਰੀ ਨਹੀਂ ਹੋ ਸਕਦੀ, ਤਾਂ ਵੱਧ ਤੋਂ ਵੱਧ ਵੇ ਪ੍ਰੋਟੀਨ ਇੱਕ ਸਪਲੀਮੈਂਟ ਹੁੰਦਾ ਜਿਹੜਾ ਮੈਂ ਰੈਕਮੈਂਡ ਕਰਦਾ, ਉਹ ਤੁਸੀਂ ਆਪਣੇ ਹਿਸਾਬ ਨਾਲ ਕਿਤੋਂ ਵੀ ਬਾਏ ਕਰ ਸਕਦੇ ਹੋ। ਉਹਦੀ ਕੋਈ ਜ਼ਬਰਦਸਤੀ ਨਹੀਂ ਹੈਗੀ ਜਾਂ ਕੋਈ ਮੈਂ ਫੋਰਸ ਨਹੀਂ ਕਰਦਾ ਕਿਸੇ ਨੂੰ ਵੀ ਤੁਸੀਂ ਇੱਥੋਂ ਹੀ ਬਾਏ ਕਰਨਾ। ਜੇ ਕੋਈ ਮੈਨੂੰ ਪੁੱਛਦਾ ਮੈਂ ਗਾਈਡ ਕਰ ਸਕਦਾ, ਉਹ ਵੀ ਤਾਂ ਆ ਜੇ ਤੁਸੀਂ ਘਰ ਦੀਆਂ ਸੋਰਸਸ ਚੋਂ ਆਪਣਾ ਪ੍ਰੋਟੀਨ ਪੂਰਾ ਨਹੀਂ ਕਰ ਸਕਦੇ ਤਾਂ, ਜਾਂ ਤੁਸੀਂ ਕਹਿੰਦੇ ਹੋ ਕਿ ਸਾਡੇ ਤੋਂ ਇਹ ਝਮੇਲਾ ਨਹੀਂ ਹੁੰਦਾ ਜਾਂ ਸਾਡੇ ਕੋਲ ਇੰਨਾ ਸਮਾਂ ਨਹੀਂ ਹੁੰਦਾ, ਉਹ ਸਿਰਫ ਉਹਨਾਂ ਕੰਡੀਸ਼ਨਸ ਦੇ ਵਿੱਚ ਹੀ ਹੈ। ਇਹ ਸਾਰੀਆਂ ਗੱਲਾਂ ਮੈਂ ਤੁਹਾਨੂੰ ਤਾਂ ਦੱਸ ਰਿਹਾ ਕਿ ਤੁਹਾਨੂੰ ਐਗਜ਼ੈਕਟਲੀ ਪਤਾ ਹੋਵੇ ਕਿ ਤੁਸੀਂ ਜਿਸ ਚੀਜ਼ ਲਈ ਪੈਸੇ ਖਰਚਣ ਜਾ ਰਹੇ ਹੋ ਉਹਦੇ ਵਿੱਚ ਤੁਹਾਨੂੰ ਕੀ ਮਿਲਣ ਵਾਲਾ। ਅਸੀਂ ਪੂਰੀ ਟਰਾਂਸਪੇਰੈਂਸੀ ਰੱਖੀ ਹੋਈ ਹੈ ਇਸ ਚੀਜ਼ ਦੀ। ਹੁਣ ਅੱਗੇ ਸਵਾਲ ਆਉਂਦਾ ਹੈ ਕਿ ਵਰਕਆਊਟ ਪਲਾਨ ਵੀ ਨਾਲ ਮਿਲੇਗਾ ਜਾਂ ਕੀ ਐਕਸਰਸਾਈਜ਼ ਕਰਨੀ ਜ਼ਰੂਰੀ ਹੈ ਡਾਈਟ ਫੋਲੋ ਕਰਨ ਦੇ ਨਾਲ ਨਾਲ। ਦੇਖੋ ਇਸ ਤਰ੍ਹਾਂ ਆ, ਆਮ ਤੌਰ ਤੇ ਜਿਹੜਾ ਤੁਹਾਡਾ weight loss ਹੋਣਾ ਹੈਗਾ ਨਾ, ਅੱਸੀ ਪਰਸੈਂਟ ਕੰਮ ਉਹਦੇ ਵਿੱਚ ਡਾਈਟ ਦਾ ਹੀ ਹੈਗਾ। ਜੇਕਰ ਤੁਸੀਂ ਐਕਸਰਸਾਈਜ਼ ਕਰੀ ਜਾਂਦੇ ਹੋ, ਡਾਈਟ ਦਾ ਬਿਲਕੁਲ ਧਿਆਨ ਨਹੀਂ ਦੇ ਰਹੇ, ਤਾਂ ਵੀ ਕੋਈ ਫਾਇਦਾ ਨਹੀਂ ਹੈ, ਕਿਉਂਕਿ ਕਹਿੰਦੇ ਕਿ you can never outrun a bad diet. So main ਕੰਮ ਜਿਹੜਾ ਹੈਗਾ ਉਹ ਤਾਂ ਡਾਈਟ ਦਾ ਹੀ ਹੋਣਾ, ਖਾਸ ਕਰਕੇ ਜਿਹੜੇ ਪਹਿਲਾ ਕੁਝ ਸਮਾਂ ਹੁੰਦਾ, ਪਹਿਲੇ ਕੁਝ ਹਫ਼ਤੇ ਹੁੰਦੇ ਆ, ਪਹਿਲਾ ਮਹੀਨਾ ਲਾ ਲਓ ਜਾਂ ਪਹਿਲਾ ਡੇਢ ਦੋ ਮਹੀਨੇ। ਉਸ ਤੋਂ ਬਾਅਦ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਆਪਦਾ ਰਿਜ਼ਲਟ ਆ ਉਹਨੂੰ ਬੈਟਰ ਕਰਨਾ ਹੈਗਾ ਜਾਂ ਤੁਹਾਡੀ ਬਾਡੀ ਦੀ ਸ਼ੇਪ ਖਾਸ ਕਰਕੇ ਤੁਸੀਂ ਬੈਟਰ ਕਰਨਾ ਚਾਹੁੰਦੇ ਹੋ, ਤੁਹਾਡੀਆਂ ਮਸਲਸ ਵੀ ਸਟਰੋਂਗ ਕਰਨਾ ਚਾਹੁੰਦੇ ਹੋ, ਤਾਂ ਉਸ ਕੇਸ ਦੇ ਵਿੱਚ ਵਰਕਆਊਟ ਦਾ ਵੀ ਰੋਲ ਹੈ। ਵਰਕਆਊਟ ਦਾ ਮੈਂ ਸਿੰਪਲੀ ਕਹਿੰਦਾ ਹੁੰਦਾ ਕਿ ਜੇ ਹੋਰ ਕੁਝ ਨਹੀਂ ਕਰ ਸਕਦੇ, ਵਾਕ ਤਾਂ ਕਰ ਹੀ ਸਕਦੇ ਹੋ, ਸਾਈਕਲਿੰਗ ਤਾਂ ਕਰ ਹੀ ਸਕਦੇ ਹੋ। ਸੋ ਜੇ ਉਹ ਚੀਜ਼ਾਂ ਤੁਸੀਂ ਆਲਰੇਡੀ ਕਰ ਰਹੇ ਹੋ, ਤੁਸੀਂ ਉਸ ਤੋਂ ਅੱਗੇ ਜਾਣਾ ਚਾਹੁੰਦੇ ਹੋ, ਮੰਨ ਲਓ ਕਿ ਤੁਸੀਂ ਡੰਬਲਸ ਦੇ ਨਾਲ ਐਕਸਰਸਾਈਜ਼ ਕਰਨਾ ਚਾਹੁੰਦੇ ਹੋ ਜਾਂ ਡੰਬਲ ਤੋਂ ਵੀ ਪਹਿਲਾਂ ਘਰੇ ਵਰਕਆਊਟ ਕਰਨਾ ਚਾਹੁੰਦੇ ਹੋ ਜਸਟ ਆਪਦੀ ਬਾਡੀ ਦਾ weight use ਕਰਕੇ, ਤਾਂ ਪੁਸ਼ਅਪ ਲਾਉਣੇ। ਹੁਣ ਪੁਸ਼ਅਪ ਸਾਰੇ ਕਹਿਣਗੇ ਵੀ ਸਾਨੂੰ ਤਾਂ ਬੜੇ ਔਖੇ ਲੱਗਦੇ ਆ ਲਾਉਣੇ। ਪੁਸ਼ਅਪ ਦੀਆਂ ਵੇਰੀਏਸ਼ਨਸ ਹੁੰਦੀਆਂ ਨੇ ਜਿਹੜੀਆਂ ਤੁਸੀਂ ਯੂਜ਼ ਕਰਦੇ ਹੋ। ਵਾਲ ਪੁਸ਼ਅਪ ਇੱਕ ਮੈਂ ਦੱਸਦਾ ਹੁੰਦਾ, ਸੋ ਉਹ ਵੀ ਤੁਸੀਂ ਕਰ ਸਕਦੇ ਹੋ। ਜੇਕਰ ਤੁਸੀਂ ਡੰਬਲ ਲੈ ਕੇ ਆ ਸਕਦੇ ਹੋ ਹੋਰ ਵੀ ਵਧੀਆ, ਸੋ ਉਹਦੇ ਨਾਲ ਮੈਂ ਘਰੇ ਐਕਸਰਸਾਈਜ਼ ਦੱਸ ਸਕਦਾ।
ਜੇ ਤੁਹਾਡੇ ਕੋਲ ਰੋਡ ਹੈਗੀ ਹੈ ਘਰੇ, ਬੈਂਚ ਹੈਗਾ, ਉਹ ਵੀ ਐਕਸਰਸਾਈਜ਼ ਦੱਸ ਸਕਦਾ। ਜੇ ਤੁਸੀਂ ਜਿੰਮ ਜਾਣਾ ਚਾਹੁੰਦੇ ਹੈਗੇ ਹੋ ਤਾਂ ਜਿੰਮ ਦੇ ਵਿੱਚ ਐਕਸਰਸਾਈਜ਼ ਕਿਵੇਂ ਕਰਨੀ ਹੈਗੀ ਆ, ਤਾਂ ਉਹ ਵੀ ਜਿਹੜਾ ਹੈਗਾ ਮੈਂ ਗਾਈਡ ਕਰਦਾ, ਉਹਦੇ ਵਰਕਆਊਟ ਪ੍ਰੋਗਰਾਮ ਡਿਜ਼ਾਈਨ ਕਰਦਾ ਤੇ ਉਹ ਐਕਸਰਸਾਈਜ਼ ਕਿਵੇਂ ਕਰਨੀਆਂ ਨੇ ਉਹਦੇ ਬਾਰੇ ਵੀ ਮੈਂ ਵੀਡੀਓਜ਼ ਦੇ ਲਿੰਕ ਸ਼ੇਅਰ ਕਰਦਾ। ਫਿਲਹਾਲ ਮੇਰੀਆਂ ਆਪਣੀਆਂ ਵੀਡੀਓਜ਼ ਦੇ ਲਿੰਕ ਇਸ ਟਾਈਮ ਨਹੀਂ ਹੈਗੇ, ਬਟ ਮੈਨੂੰ ਲੱਗਦਾ ਫਿਊਚਰ ਦੇ ਵਿੱਚ ਜਿਹੜਾ ਮੈਂ ਤੁਹਾਨੂੰ ਅੱਗੇ ਕੰਸੈਪਟ ਦੱਸੂਗਾ ਮੈਂਬਰ ਓਨਲੀ ਵੀਡੀਓਜ਼ ਵਾਲਾ, ਉਹਦੇ ਵਿੱਚ ਵਰਕਆਊਟ ਦੀਆਂ ਵੀਡੀਓਜ਼ ਵੀ ਆਉਣੀਆਂ ਸ਼ੁਰੂ ਹੋ ਜਾਣਗੀਆਂ। ਉਹਨਾਂ ਦੇ ਬਾਰੇ ਮੈਂ ਥੋੜ੍ਹੀ ਦੇਰ 'ਚ ਤੁਹਾਨੂੰ ਅੱਗੇ ਵੀ ਦੱਸਦਾ। ਸੋ ਗੱਲ ਇਹ ਸੀਗੀ, ਵਰਕਆਊਟ ਜਿਹੜਾ ਹੈਗਾ ਉਹ ਜ਼ਰੂਰੀ ਨਹੀਂ ਹੈ ਕਰਨਾ, ਪਰ ਜੇ ਕਰੋਗੇ ਤਾਂ ਤੁਹਾਡੀ ਓਵਰਆਲ ਬਾਡੀ ਦੀ ਸ਼ੇਪ ਹੈ ਜਿਹੜੀ ਉਹ ਬੈਟਰ ਹੋਏਗੀ ਤੇ ਐਨਰਜੀ ਵੀ ਤੁਹਾਡੀ ਬੈਟਰ ਹੋਊਗੀ। ਕਈ ਦੋਸਤ ਹੈ ਜਿਹੜੇ ਉਹਨਾਂ ਨੂੰ ਥੋੜ੍ਹੇ ਸਟ੍ਰੈਸ ਇਸ਼ੂਜ਼ ਰਹਿੰਦੇ ਆ, ਤਾਂ ਜੇ ਉਹ ਵਰਕਆਊਟ ਕਰਨਾ ਸ਼ੁਰੂ ਕਰਦੇ ਆ ਤਾਂ ਉਹ ਵੀ ਉਹਨਾਂ ਦਾ ਬਿਹਤਰ ਹੋਏਗਾ ਪਹਿਲਾਂ ਨਾਲੋਂ। ਬਾਕੀ ਜੇਕਰ ਤੁਸੀਂ ਜਿੰਮ ਦੇ ਵਿੱਚ ਵਰਕਆਊਟ ਲਾ ਕੇ ਉੱਥੋਂ ਦੀਆਂ ਵੀਡੀਓਜ਼ ਮੈਨੂੰ ਭੇਜ ਦੋਗੇ ਆਪਣੀਆਂ ਕਿ ਤੁਸੀਂ ਵਰਕਆਊਟ ਸਹੀ ਲਾ ਰਹੇ ਹੋ ਕਿ ਨਹੀਂ, ਤਾਂ ਮੈਂ ਉਸ ਨੂੰ ਚੈੱਕ ਕਰਕੇ ਤੁਹਾਨੂੰ ਦੱਸ ਵੀ ਸਕਦਾ, ਫੀਡਬੈਕ ਵੀ ਦੇ ਸਕਦਾ। ਵਰਕਆਊਟ ਪਲਾਨ ਦੇ ਵਿੱਚ ਹੀ ਉਹ ਚੀਜ਼ ਇਨਕਲੂਡਡ ਹੈਗੀ ਹੈ। ਹੁਣ ਅੱਗੇ ਸਵਾਲ ਹੈ ਕਿ ਜੇ ਤੁਸੀਂ ਮੇਰੇ ਤੋਂ ਪਲਾਨ ਲੈਂਦੇ ਹੈਗੇ ਹੋ, ਡਾਈਟ ਪਲਾਨ ਲੈਂਦੇ ਹੋ, ਤਾਂ ਹੋ ਸਕਦਾ ਡਾਈਟ ਪਲਾਨ ਨੂੰ ਫੋਲੋ ਕਰਨ ਦੇ ਦੌਰਾਨ ਤੁਹਾਡੇ ਬਹੁਤ ਸਾਰੇ ਕੁਐਸਚਨਸ ਹੋਣ, ਕੁਐਰੀਜ਼ ਹੋਣ ਜਾਂ ਤੁਹਾਨੂੰ ਪ੍ਰੋਬਲਮਸ ਹੋਣ, ਤਾਂ ਉਹ ਸਵਾਲ ਨੇ ਜਿਹੜੇ ਉਹ ਤੁਸੀਂ ਮੈਨੂੰ ਕਿਵੇਂ ਪੁੱਛ ਸਕਦੇ ਹੋ। ਪਹਿਲੀ ਗੱਲ ਤਾਂ ਇੱਥੇ ਮੈਂ ਕਲੀਅਰ ਹੀ ਕਰਤਾ ਕਿ ਤੁਸੀਂ ਡਾਇਰੈਕਟਲੀ ਮੈਨੂੰ ਕੁਐਸਚਨ ਪੁੱਛੋਗੇ। ਆਮ ਤੌਰ ਜਿਹੜੇ ਫਰਜ਼ੀ ਖੁਰਾਕ ਉਸਤਾਦ ਹੈ, ਐਪਸ ਬਣਾਉਂਦੇ ਆ, ਐਪਸ ਦੇ ਥਰੂ ਤੁਹਾਨੂੰ ਪਲਾਨ ਦਿੰਦੇ ਆ, ਅੱਗੇ ਉਹਨਾਂ ਨੇ ਆਪਦੇ ਡਾਈਟੀਸ਼ੀਅਨਸ ਰੱਖੇ ਹੁੰਦੇ ਆ, ਉਹਨਾਂ ਨੂੰ ਕਹਿ ਦਿੰਦੇ ਕਿ ਤੁਹਾਡੇ ਨਾਲ ਗੱਲ ਕਰੀ ਜਾਣ, ਕਦੇ ਵੀ ਉਹ ਡਾਇਰੈਕਟਲੀ ਆਪ ਗੱਲ ਨਹੀਂ ਕਰਦੇ। ਬਟ ਮੇਰਾ ਇਹ ਸਿਸਟਮ ਬਿਲਕੁਲ ਡਿਫਰੈਂਟ ਹੈ। ਤੁਸੀਂ ਮੈਨੂੰ ਡਾਇਰੈਕਟਲੀ ਕੁਐਸਚਨ ਪੁੱਛੋਗੇ, ਪਰ ਉਹ 'ਚ ਇੱਕ ਚੀਜ਼ ਹੈਗੀ ਹੈ, ਦੇਖੋ ਜਿਹੜਾ ਪਹਿਲਾ ਆਪਾਂ ਡਾਈਟ ਪਲਾਨ ਡਿਜ਼ਾਈਨ ਕਰਾਂਗੇ ਹੈ ਨਾ, ਉਸ ਟਾਈਮ ਤਾਂ ਮੈਂ ਕਾਲ 'ਤੇ ਗੱਲ ਤੁਹਾਡੇ ਨਾਲ ਕਰੂੰਗਾ ਜਾਂ ਪਰਸਨਲੀ ਗੱਲ ਕਰਾਂਗੇ ਆਪਾਂ ਹੈ ਨਾ, ਪਰਸਨਲੀ ਮਿਲ ਕੇ ਗੱਲ ਕਰਾਂਗੇ। ਪਰ ਬਾਅਦ ਦੇ ਵਿੱਚ ਮੈਂ ਚਾਹੂੰਗਾ ਕਿ ਜੇ ਤੁਸੀਂ ਮੈਨੂੰ ਰੋਜ਼ ਕੁਐਸਚਨ ਪੁੱਛਣੇ ਹੈਗੇ ਤਾਂ ਜਾਂ ਤਾਂ ਟਾਈਪ ਕਰਕੇ ਮੈਸੇਜ ਭੇਜ ਸਕਦੇ ਹੋ WhatsApp 'ਤੇ, ਜਾਂ ਫਿਰ ਤੁਸੀਂ ਮੈਨੂੰ ਵੋਇਸ ਮੈਸੇਜ ਕਰ ਸਕਦੇ ਹੋ। ਉਹ ਸਭ ਤੋਂ ਵਧੀਆ ਤਰੀਕਾ ਹੈ, ਕਿਉਂਕਿ ਵੋਇਸ ਮੈਸੇਜ ਦੇ ਵਿੱਚ ਤੁਸੀਂ ਲੰਬੀ ਗੱਲ ਨੂੰ ਛੋਟਾ ਕਰਕੇ ਜਾਂ ਦਸ ਸੈਕਿੰਡ ਦੇ ਵਿੱਚ ਵੀ ਪੁੱਛ ਸਕਦੇ ਹੋ। ਤੇ ਦਿਨ ਦੇ ਵਿੱਚ ਜਿਹੜਾ ਆਪਣਾ ਫੋਨ ਹੈ, ਮੈਂ ਦੋ ਵਾਰੀ ਦਾ ਘੱਟੋ ਘੱਟ ਦੇਖਦਾ ਹੀ ਹਾਂ, ਸਵੇਰੇ ਤੇ ਸ਼ਾਮ ਨੂੰ। ਇਸ ਤੋਂ ਜ਼ਿਆਦਾ ਦੇਖ ਸਕਦਾ, ਘੱਟੋ ਘੱਟ ਦੋ ਵਾਰੀ ਤਾਂ ਦੇਖਦਾ ਹੀ ਹਾਂ, ਸੰਡੇਜ਼ ਨੂੰ ਛੱਡ ਕੇ। ਤੇ ਮੇਰੇ ਜਿਹੜੇ ਆਨਸਰਸ ਹੁੰਦੇ ਆ ਉਹ ਵੀ ਵੋਇਸ ਮੈਸੇਜ ਨਾਲ ਹੀ ਹੁੰਦੇ ਆ ਤੇ ਕਾਫੀ ਲੰਬੇ ਆਨਸਰਸ ਹੁੰਦੇ ਆ ਡਿਟੇਲ ਦੇ ਵਿੱਚ, ਤੇ ਉਹਦੇ ਨਾਲ ਕਾਫੀ ਜ਼ਿਆਦਾ ਸੈਟਿਸਫੈਕਸ਼ਨ ਹਰ ਕਲਾਇੰਟ ਨੂੰ ਲਗਭਗ ਫੀਲ ਹੁੰਦੀ ਹੈ, ਕੋਈ ਦਿੱਕਤ ਆਉਂਦੀ ਨਹੀਂ ਹੈਗੀ। ਤੇ ਯੂਜੂਅਲੀ ਜਿਹੜਾ ਇਹ ਪੈਕੇਜ ਹੈਗਾ ਇਹ ਫਾਈਵ ਮੰਥਸ ਦਾ ਹੁੰਦਾ, ਤਾਂ ਉਹਦੇ ਦੌਰਾਨ ਤੁਸੀਂ ਮੇਰੇ ਨਾਲ ਘੱਟੋ ਘੱਟ ਦੋ ਵਾਰੀ ਹੋਰ ਫੋਨ 'ਤੇ ਗੱਲ ਕਰ ਸਕਦੇ ਹੋ। ਪਹਿਲੀ ਵਾਰ ਤਾਂ ਜਦੋਂ ਆਪਾਂ ਪਲਾਨ ਡਿਜ਼ਾਈਨ ਕੀਤਾ ਤੇ ਫਿਰ ਇੱਕ ਵਾਰੀ ਹੋਰ ਤੇ ਇੱਕ ਵਾਰੀ ਹੋਰ, ਯਾਨੀ ਕਿ ਦੋ ਵਾਰੀ ਹੋਰ ਐਕਸਟਰਾ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ। ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਗੱਲ ਹੋ ਜਾਂਦੀ ਹੈ। ਉਹਦੇ ਨਾਲ ਤੁਹਾਨੂੰ ਥੋੜ੍ਹਾ ਜਿਹਾ ਮੋਟੀਵੇਸ਼ਨ ਵੀ ਮਿਲ ਜੂਗੀ। ਜੇ ਕੋਈ ਪ੍ਰੋਬਲਮ ਆ ਰਹੀ ਹੈ, ਰਿਜ਼ੋਲਵ ਨਹੀਂ ਹੋ ਰਹੀ, ਤਾਂ ਉਹ ਵੀ ਆਪਾਂ ਫੋਨ 'ਤੇ ਗੱਲ ਕਰਕੇ ਸੋਲਵ ਕਰ ਸਕਦੇ ਹੈਗੇ ਹਾਂ। ਹੁਣ ਜਿਹੜਾ ਇਹ ਤੁਸੀਂ ਡੇਲੀ ਡੇਲੀ ਬੇਸਿਸ 'ਤੇ ਮੈਨੂੰ ਕੁਐਸਚਨਸ ਪੁੱਛੋਗੇ, ਤਾਂ ਇਹਦੇ ਨਾਲ ਸਿਰਫ ਇਹ ਨਹੀਂ ਹੈ ਕਿ ਤੁਹਾਨੂੰ ਆਪਾਂ ਡਾਈਟ ਪਲਾਨ ਬਣਾਇਆ ਤੇ ਉਹ ਜਿਹੜਾ ਹੈਗਾ ਤੁਸੀਂ ਫੋਲੋ ਕਰ ਰਹੇ ਹੋ, ਸਗੋਂ ਤੁਹਾਡੇ ਕੋਲ ਇੱਕ ਲਰਨਿੰਗ ਓਪਰਚੁਨਿਟੀ ਵੀ ਹੈ। ਤੁਸੀਂ ਸਿੱਖ ਸਕਦੇ ਹੋ ਖੁਰਾਕ ਬਾਰੇ, ਖੁਰਾਕ ਵਿਗਿਆਨ ਬਾਰੇ, ਕੈਲਰੀ ਪ੍ਰੋਟੀਨ ਦੇ ਬਾਰੇ, ਕਿਹੜੀ ਚੀਜ਼ ਨੂੰ ਕਿਹਦੇ ਨਾਲ ਰਿਪਲੇਸ ਕਰਨਾ ਹੈਗਾ। ਜਿਹੜੇ ਆਮ ਤੌਰ 'ਤੇ ਮਿਥਸ ਜਾਂ ਫਿਰ ਡਾਈਟ ਬਾਰੇ ਵਹਿਮ ਬਣੇ ਹੋਏ ਆ ਲੋਕਾਂ ਦੇ, ਤਾਂ ਜਾਂ ਸੋਸ਼ਲ ਮੀਡੀਆ 'ਤੇ ਬਹੁਤ ਕੁਛ ਇੱਦਾਂ ਦਾ ਚੱਲਦਾ, ਤੇ ਉਹਨਾਂ ਨੂੰ ਬਸਟ ਕਰਨਾ, ਉਹਨਾਂ ਨੂੰ ਪਾਸੇ ਕਰਨਾ ਹੈ ਨਾ, ਉਹਨਾਂ ਚੋਂ ਨਿਕਲਣਾ, ਉਹ ਵੀ ਤੁਸੀਂ ਸਿੱਖੋਗੇ ਜਿਵੇਂ ਜਿਵੇਂ ਮੈਨੂੰ ਇਹ ਕੁਐਸਚਨਸ ਪੁੱਛਦੇ ਜਾਓਗੇ। ਜਿੰਨੇ ਵੱਧ ਕੁਐਸਚਨਸ ਪੁੱਛੋਗੇ, ਉਨਾ ਹੀ ਤੁਹਾਡਾ ਫਾਇਦਾ ਹੈਗਾ। ਤੁਹਾਡੇ ਮਾਈਂਡ ਦੇ ਵਿੱਚੋਂ ਸਾਰੇ ਡਾਊਟ ਹੈ ਜਿਹੜੇ ਉਹ ਕਲੀਅਰ ਹੁੰਦੇ ਜਾਣਗੇ। ਤੁਹਾਨੂੰ ਸਮਝ ਆ ਜਾਏਗਾ ਕਿ ਨਿਊਟ੍ਰੀਸ਼ਨ ਸਾਇੰਸ ਜਿਹੜੀ ਹੈਗੀ, ਖੁਰਾਕ ਵਿਗਿਆਨ ਕਿਵੇਂ ਕੰਮ ਕਰਦਾ ਤੁਹਾਡਾ ਭਾਰ ਘਟਾਉਣ ਦੇ ਲਈ ਜਾਂ ਫਿਰ ਤੁਹਾਡੀਆਂ ਜਿਹੜੀਆਂ ਬਿਮਾਰੀਆਂ ਹੈਗੀਆਂ ਉਹਨਾਂ ਨੂੰ ਰਿਵਰਸ ਕਰਨ ਦੇ ਲਈ। ਤੇ ਅਕਸਰ ਹੀ ਜਿਹੜੇ ਕੁਐਸਚਨਸ ਹੁੰਦੇ ਆ, ਉਹਨਾਂ ਦੇ ਜਿਹੜੇ ਆਨਸਰ ਹੁੰਦੇ ਆ, ਕਈ ਵਾਰੀ ਉਸ ਤੇ ਮੈਂ ਪਹਿਲਾਂ ਹੀ ਵੀਡੀਓ ਬਣਾਈ ਹੁੰਦੀ ਆ, ਤਾਂ ਮੈਂ ਉਹ ਵੀਡੀਓ ਦਾ ਰੈਫਰੈਂਸ ਵੀ ਤੁਹਾਨੂੰ ਭੇਜ ਦਿੰਦਾ ਵੀ ਤੁਸੀਂ ਆਹ ਦੇਖ ਲਓ, ਨਹੀਂ ਸਮਝ ਆਇਆ ਮੈਨੂੰ ਦੁਬਾਰਾ ਪੁੱਛ ਲਓ ਜੇ ਕੁਝ ਹੋਰ ਤੁਹਾਡਾ ਕੁਐਸਚਨ ਰਹਿ ਗਿਆ ਹੋਵੇ। ਸੋ ਇਸ ਤਰੀਕੇ ਦੇ ਨਾਲ ਮੈਂ ਫੀਡਬੈਕ ਤੁਹਾਨੂੰ ਦਿੰਦਾ ਹੈਗਾ। ਇੱਕ ਹੋਰ ਸਵਾਲ ਜੋ ਅਕਸਰ ਹੀ ਪੁੱਛਿਆ ਜਾਂਦਾ ਕਿ ਮੈਂ ਡਾਈਟ ਪਲਾਨ ਕਦੋਂ ਚੇਂਜ ਕਰਦਾ। ਮੈਂ ਤੁਹਾਨੂੰ ਬਿਲਕੁਲ ਸਾਫ਼ ਕਰ ਦਿੰਦਾ ਕਿ ਮੈਂ ਹਰ ਹਫਤੇ ਬਿਨਾਂ ਕਿਸੇ ਕਾਰਨ ਤੋਂ ਡਾਈਟ ਚੇਂਜ ਨਹੀਂ ਕਰਦਾ। ਉਹਦਾ ਕਾਰਨ ਕੀ ਹੈ ਕਿ ਜਦੋਂ ਪਹਿਲਾਂ ਮੈਂ ਡਾਈਟ ਡਿਜ਼ਾਈਨ ਕਰਦਾ ਤਾਂ ਮੈਂ ਹਰ ਚੀਜ਼ ਤੁਹਾਨੂੰ ਪੁੱਛ ਕੇ ਕਰਦਾ ਕਿ ਆਹ ਤੁਹਾਨੂੰ ਓਕੇ ਹੈ, ਸਵੇਰੇ ਦੋ ਰੋਟੀਆਂ ਰੱਖ ਦਈਏ ਜੀ, ਰਾਤ ਨੂੰ ਇੱਕ ਰੱਖ ਦਈਏ ਜੀ। ਸੋ ਜੋ ਤੁਹਾਨੂੰ ਫਿੱਟ ਬੈਠਦਾ ਹੈ ਨਾ। ਇਹ ਤਾਂ ਨਹੀਂ ਹੈਗਾ ਵੀ ਮੈਂ ਇੰਟਾਇਰਲੀ ਤੁਹਾਡੀ ਗੱਲ ਮੰਨ ਲੂੰਗਾ। ਜੇ ਇੰਟਾਇਰਲੀ ਤੁਹਾਡੀ ਗੱਲ ਹੀ ਮੰਨ ਲਈ ਤਾਂ ਫਿਰ ਉਹ ਕੈਲਰੀ ਪ੍ਰੋਟੀਨ ਦੇ ਰੂਲ ਫੋਲੋ ਨਹੀਂ ਹੋਣੇ, ਤਾਂ ਫਿਰ ਰਿਜ਼ਲਟ ਨਹੀਂ ਆਣੇ ਹੈਗੇ। ਸੋ ਅਸੀਂ ਇੱਕ ਐਗਰੀਮੈਂਟ ਕਰ ਲਈਦਾ ਵੀ ਇੰਨਾ ਕੁ ਤੁਸੀਂ ਦੱਸ ਦਿਓ, ਇੰਨਾ ਕੁ ਮੈਂ ਤੁਹਾਡੇ ਕੋਲ ਆ ਜਾਂਦਾ। ਤਾਂ ਉਹ ਜਿਹੜਾ ਡਾਈਟ ਪਲਾਨ ਡਿਜ਼ਾਈਨ ਕੀਤਾ ਜਾਂਦਾ, ਉਹ 'ਚ ਤੁਹਾਡੀ ਪਹਿਲਾਂ ਹੀ ਹਾਂ ਹੁੰਦੀ ਹੈ। ਸੋ ਜਿਹੜੇ ਡਾਈਟ ਪਲਾਨ ਨੂੰ ਬਣਾਉਣ ਲਈ ਅਸੀਂ ਇੰਨੀ ਮਿਹਨਤ ਲਾਈ ਹੈ, ਉਹਨੂੰ ਅਸੀਂ ਬਿਨਾਂ ਕਾਰਨ ਤੋਂ ਚੇਂਜ ਕਿਉਂ ਕਰਾਂਗੇ, ਰਾਈਟ? ਕਿਉਂਕਿ ਉਹਦੇ ਵਿੱਚ ਪਹਿਲਾਂ ਹੀ ਸਾਰੀਆਂ ਆਪਸ਼ਨਸ ਹੁੰਦੀਆਂ ਨੇ। ਕੋਈ ਇੱਕ ਦੋ ਚੀਜ਼ਾਂ ਹੀ ਹੁੰਦੀਆਂ ਜਿਹੜੀਆਂ ਮੈਂ ਮਨਾ ਕਰਦਾ, ਜਿਵੇਂ ਆਲੂ ਹੈ, ਕਿਉਂਕਿ ਸਾਡੇ ਪੰਜਾਬੀ ਆਲਮੋਸਟ ਰੋਜ਼ ਹੀ ਆਲੂ ਖਾਂਦੇ, ਹਰ ਸਬਜ਼ੀ ਦੇ ਵਿੱਚ ਆਲੂ ਹੁੰਦਾ। ਸੋ ਮੈਂ ਕਹਿੰਦਾ ਹੁੰਦਾ ਵੀ ਉਹਨੂੰ ਘਟਾਉਣਾ ਹੈਗਾ, ਬਾਕੀ ਆਲਮੋਸਟ ਕਿਸੇ ਵੀ ਚੀਜ਼ ਦੀ ਮਨਾਹੀ ਨਹੀਂ ਹੁੰਦੀ। ਹੁਣ ਜੇ ਤੁਸੀਂ ਕਹੋਗੇ ਮਤਲਬ ਅਸੀਂ ਗੋਲ ਗੱਪੇ ਤੇ ਪਕੌੜੇ ਖਾ ਸਕਦੇ ਹਾਂ, ਦੇਖੋ ਉਹਨਾਂ ਦਾ ਤਾਂ ਕੋਈ ਫਾਇਦਾ ਨਹੀਂ, ਉਹ ਤਾਂ ਸਾਨੂੰ ਵੈਸੇ ਹੀ ਸਮਝ ਹੈਗੀ ਹੈ ਕਿ ਇਹਨਾਂ ਚੀਜ਼ਾਂ ਨਾਲ ਭਾਰ ਵੱਧਦਾ, ਤਾਂ ਉਹਦਾ ਫਿਰ ਅਸੀਂ ਨਹੀਂ ਖਾਣੇ। ਬਾਕੀ ਜਿੰਨੀਆਂ ਵੀ ਸਬਜ਼ੀ ਹੈ, ਕੱਦੂ, ਤੋਰੀ, ਭਿੰਡੀ, ਟਮਾਟਰ, ਪਿਆਜ਼, ਬਰੋਕਲੀ, ਇਹ ਸਾਰੀਆਂ ਆਲਰੇਡੀ ਡਾਈਟ 'ਚ ਇਨਕਲੂਡਡ ਨੇ, ਤੁਸੀਂ ਖਾ ਸਕਦੇ ਹੋ। ਸਲਾਦ ਹੋ ਗਿਆ ਜਿੰਨਾ ਮਰਜ਼ੀ ਖਾ ਸਕਦੇ ਹੋ, ਪਾਣੀ ਜਿੰਨਾ ਮਰਜ਼ੀ ਪੀ ਸਕਦੇ ਹੋ, ਜ਼ੀਰੋ ਕੈਲਰੀ ਡਰਿੰਕਸ ਜਿੰਨੇ ਮਰਜ਼ੀ ਲੈ ਸਕਦੇ ਹੋ। ਜਸਟ ਮੈਂ ਤੁਹਾਨੂੰ ਉਦਾਹਰਣਾਂ ਦੇ ਰਿਹਾ ਹੈਗਾ ਕਿ ਡਾਈਟ ਦੇ ਵਿੱਚ ਮਨਾਹੀ ਆਲਰੇਡੀ ਕਿਸੇ ਚੀਜ਼ ਦੀ ਨਹੀਂ ਹੁੰਦੀ, ਤਾਂ ਆਪਾਂ ਫਿਰ ਉਹਨੂੰ ਬਾਰ-ਬਾਰ ਚੇਂਜ ਕਿਉਂ ਕਰਨਾ? ਜਿਹੜੀਆਂ ਆਪਸ਼ਨਸ ਹੁੰਦੀਆਂ ਨੇ ਮੈਂ ਆਲਰੇਡੀ ਤੁਹਾਨੂੰ ਦੇ ਦਿੰਦਾ ਹੈਗਾ। ਸੋ ਹੁਣ ਚੇਂਜ ਕਦੋਂ ਕਰਨਾ, ਸਵਾਲ ਇਹ ਹੈ। ਮੰਨ ਲੈਂਦੇ ਕਿ ਅਸੀਂ ਕਸਟਮਾਈਜ਼ਡ ਪਲਾਨ ਤੁਹਾਡੇ ਲਈ ਡਿਜ਼ਾਈਨ ਕੀਤਾ, ਫੋਨ ਤੇ ਗੱਲ ਕਰਕੇ ਕੁਛ ਦੇਰ ਬਾਅਦ ਜਾਂ ਈਵਨ ਅਗਲੇ ਦਿਨ ਹੀ ਤੁਹਾਨੂੰ ਲੱਗੇਗਾ ਕਿ ਆਹ ਚੀਜ਼ ਜੀ ਇੱਥੇ ਸਾਡੇ ਕੋਲ ਮਿਲਦੀ ਨਹੀਂ ਹੈਗੀ, ਮੈਂ ਭੁਲੇਖਾ ਲੱਗ ਗਿਆ ਸੀ, ਪਰ ਉਹਦੀ ਜਗ੍ਹਾ ਤੇ ਆਪਾਂ ਨਾਲ ਦੀ ਨਾਲ ਮੈਂ ਕੋਈ ਹੋਰ ਚੀਜ਼ ਐਡਜਸਟ ਕਰ ਸਕਦਾ, ਭਾਵੇਂ ਅਗਲੇ ਦਿਨ ਹੀ ਕਰਨੀ ਪਵੇ। ਪਰ ਜੇ ਉਹ ਡਾਈਟ ਪਲਾਨ ਵਰਕ ਕਰ ਰਿਹਾ, ਹਰ ਹਫਤੇ ਆਪਾਂ ਤੁਹਾਡਾ weight ਜਾਂ ਤੁਹਾਡੇ ਇੰਚਸ ਦੇਖ ਰਹੇ ਹਾਂ, ਉਹ ਘਟ ਰਹੇ ਹੈਗੇ ਆ, ਤੁਸੀਂ ਆਪਦੇ ਗੋਲ ਵੱਲ ਹੀ ਜਾ ਰਹੇ ਹੋ, ਤਾਂ ਬਿਨਾਂ ਕਿਸੇ ਕਾਰਨ ਤੋਂ ਆਪਾਂ ਡਾਈਟ ਪਲਾਨ ਚੇਂਜ ਕਿਉਂ ਕਰਾਂਗੇ? ਹੁਣ ਇੰਡੀਆ ਦੀ ਟੀਮ ਹੈ, ਮੰਨ ਲਓ ਜੇ ਵਧੀਆ ਖੇਡ ਰਹੀ ਹੈਗੀ ਆ, ਤਾਂ ਆਪਾਂ ਟੀਮ ਚੇਂਜ ਕਿਉਂ ਕਰਾਂਗੇ? ਜਾਂ ਫਿਰ ਜੇ ਮੈਚ ਹਾਰਨ ਲੱਗ ਜਾਂਦੀ ਹੈ ਤਾਂ ਆਪਾਂ ਸਿਰਫ ਉਹਨਾਂ ਪਲੇਅਰਾਂ ਨੂੰ ਬਦਲਾਂਗੇ ਨਾ ਜਿਹੜੇ ਵਧੀਆ ਨਹੀਂ ਖੇਡ ਰਹੇ, ਸਾਰੀ ਟੀਮ ਥੋੜ੍ਹੀ ਬਦਲ ਦਾਂਗੇ। ਤਾਂ ਉਹੀ ਇਹਦੇ 'ਚ ਹਿਸਾਬ ਹੈ। ਸੋ ਇਸ ਗੱਲ ਨੂੰ ਯਾਦ ਰੱਖਣਾ, ਜਾਂ ਤਾਂ ਤੁਹਾਨੂੰ ਕੋਈ ਪ੍ਰੋਬਲਮ ਆ ਜੇ ਡਾਈਟ ਦੇ ਵਿੱਚੋਂ ਕੋਈ ਫੂਡ ਆਈਟਮ ਸੈੱਟ ਨਹੀਂ ਬੈਠ ਰਹੀ ਤਾਂ ਚੇਂਜ ਕਰਾਂਗੇ, ਜਾਂ ਫਿਰ ਤੁਹਾਡੀ ਜਿਹੜੀ ਡਾਈਟ ਹੈ ਉਹ ਵਰਕ ਕਰਨੀ ਬੰਦ ਕਰ ਦੇਵੇ, ਪਲੈਟਿਊ ਆ ਜਾਏ, ਭਾਰ ਟੁੱਟਣਾ ਬੰਦ ਹੋ ਜੇ, ਤਾਂ ਉਦੋਂ ਫਿਰ ਅਸੀਂ ਡਾਈਟ ਚੇਂਜ ਕਰਦੇ ਹੈਗੇ ਹਾਂ। ਤੇ ਉਹ ਵੀ ਤੁਹਾਡੇ ਤੋਂ ਪੁੱਛ ਕੇ ਕੀਤਾ ਜਾਊਗਾ, ਬਿਨਾਂ ਤੁਹਾਡੀ ਮਰਜ਼ੀ ਤੋਂ ਜਾਂ ਬਿਨਾਂ ਜਿਹੜੀ ਚੀਜ਼ ਤੁਹਾਨੂੰ ਸੂਟ ਹੀ ਨਹੀਂ ਕਰਦੀ, ਬਿਨਾਂ ਤੁਹਾਨੂੰ ਪੁੱਛੇ ਉਹਨੂੰ ਚੇਂਜ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਤੁਸੀਂ ਉਹਨੂੰ ਫੋਲੋ ਨਹੀਂ ਕਰ ਪਾਓਗੇ। ਸੋ ਉਮੀਦ ਹੈ ਵੀ ਸਮਝ ਆ ਗਈ ਹੋਊਗੀ ਕਿ ਡਾਈਟ ਪਲਾਨ ਜਿਹੜਾ ਹੈਗਾ ਕਦੋਂ ਚੇਂਜ ਕੀਤਾ ਜਾਂਦਾ ਤੇ ਕਦੋਂ ਨਹੀਂ। ਇੱਕ ਗੱਲ ਨਾ ਇੱਥੇ ਹੋਰ ਸਮਝਿਓ, ਜਿਹੜੇ ਫਰਜ਼ੀ ਖੁਰਾਕ ਉਸਤਾਦ ਨੇ ਉਹ ਕੀ ਕਰਦੇ ਨੇ, ਬਿਨਾਂ ਤੁਹਾਨੂੰ ਪੁੱਛੇ ਹਰ ਹਫਤੇ ਡਾਈਟ ਚੇਂਜ ਕਰ ਦਿੰਦੇ ਆ। ਹੁਣ ਇੱਕ ਹਫਤੇ ਦੀ ਡਾਈਟ ਦੇ ਵਿੱਚ ਤੁਸੀਂ ਦੇਖੋ ਨਾ, ਉਹ ਡਿਫਰੈਂਟ ਡਿਫਰੈਂਟ ਜਿਹੜੀਆਂ ਚੀਜ਼ਾਂ, ਪੰਜਾਹ ਚੀਜ਼ਾਂ ਹੁੰਦੀਆਂ, ਉਹ ਪਹਿਲਾਂ ਤੁਸੀਂ ਉਹ ਬਾਜ਼ਾਰ ਚੋਂ ਲੱਭ ਕੇ ਲੈ ਕੇ ਆਉਂਦੇ ਵੀ ਕਿੱਥੋਂ ਮਿਲਦੀਆਂ, ਉਹਨਾਂ 'ਤੇ ਖਰਚਾ ਅਲੱਗ ਕਰਦੇ ਹੋ। ਜਦੋਂ ਤੱਕ ਤੁਸੀਂ ਉਹਨੂੰ ਫੋਲੋ ਕਰਨਾ ਸ਼ੁਰੂ ਕਰਦੇ ਹੋ, ਹਫਤੇ ਬਾਅਦ ਡਾਈਟ ਚੇਂਜ ਕਰ ਦਿੰਦੇ ਹੈਗੇ ਆ। ਮਤਲਬ ਜਿਹੜੀ ਮਿਹਨਤ ਤੁਸੀਂ ਪਹਿਲੇ ਹਫਤੇ ਉਹ ਆਦਤ ਬਣਾਉਣ 'ਤੇ ਲਾਈ ਸੀ ਉਸ ਡਾਈਟ ਨੂੰ ਫੋਲੋ ਕਰਨ ਦੇ ਲਈ, ਅਗਲੇ ਹਫਤੇ ਫੇਰ ਉਨੀ ਮਿਹਨਤ ਲੱਗੂਗੀ। ਇਸ ਚੀਜ਼ ਦਾ ਫਾਇਦਾ ਕੀ ਹੈ? ਤੁਹਾਡੀ ਜਾਨ ਕੜਿੱਕੀ ਦੇ ਵਿੱਚ ਫਸ ਗਈ ਨਾ। ਉਹ ਚਾਹੁੰਦੇ ਇਹ ਹੈ ਕਿ ਬਸ ਤੁਸੀਂ ਸਾਡੇ ਮਗਰ ਲੱਗੇ ਰਹੋ, ਹਰ ਮਹੀਨੇ ਸਾਨੂੰ ਪੈਸੇ ਭਰੀ ਚੱਲੋ, ਅਸੀਂ ਤੁਹਾਨੂੰ ਬਸ ਜੋ ਬਣੀਆਂ ਬਣਾਈਆਂ ਡਾਈਟਾਂ ਸਾਡੇ ਕੋਲ ਪਈਆਂ ਅਸੀਂ ਚੇਂਜ ਕਰ ਕਰਕੇ ਦੇਈ ਜਾਵਾਂਗੇ, ਠੀਕ। ਜਾਦੂਗਰ ਦੀ ਜਾਨ ਤਾਂ ਉਹਦੇ 'ਚ ਫਸ ਗਈ ਨਾ। ਮੇਰਾ ਹੋਰ ਹਿਸਾਬ ਹੈ, ਮੈਂ ਇਹ ਚਾਹੁੰਦਾ ਕਿ ਤੁਹਾਨੂੰ ਇਹ ਸਿਖਾਇਆ ਜਾਵੇ ਕਿ ਤੁਸੀਂ ਸਾਰੀ ਉਮਰ ਲਈ ਆਪਣੀ ਘਰ ਦੀ ਰਸੋਈ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਬਣ ਰਹੀਆਂ ਉਹਨੂੰ ਫੋਲੋ ਕਰਕੇ ਫਿੱਟ ਹੈਲਦੀ ਕਿੱਦਾਂ ਰਹਿ ਸਕਦੇ ਹੋ। ਸੋ ਇਹ ਡਿਫਰੈਂਸ ਹੈਗਾ ਮੇਰੇ ਤੇ ਬਾਕੀ ਫਰਜ਼ੀਆਂ ਦੇ ਵਿੱਚ। ਸੋ ਉਮੀਦ ਹੈ ਵੀ ਸਮਝ ਆ ਗਈ ਹੋਊਗੀ ਵੀ ਵੀਕਲੀ ਡਾਈਟ ਪਲਾਨ ਮੈਂ ਚੇਂਜ ਕਿਉਂ ਨਹੀਂ ਕਰਦਾ, ਪਰ ਜਦੋਂ ਕਰਨਾ ਹੈਗਾ ਤਾਂ ਉਦੋਂ ਕਰ ਵੀ ਦਈਦਾ ਹੈਗਾ। ਕਈ ਵਾਰ ਕੀ ਹੁੰਦਾ ਕਿ ਬਹੁਤ ਸਾਰੇ ਕਲਾਇੰਟਸ ਕਹਿਣਗੇ ਸਾਡਾ ਜੀ ਭਾਰ ਘਟਣਾ ਸ਼ੁਰੂ ਨਹੀਂ ਹੋਇਆ, ਇੰਚਸ ਵੀ ਨਹੀਂ ਘਟਣੇ ਸ਼ੁਰੂ ਹੋਏ। ਆਮ ਤੌਰ 'ਤੇ ਕੀ ਹੁੰਦਾ, ਕਲਾਇੰਟਸ ਆਪਣੇ ਵੱਲੋਂ ਫੋਲੋ ਕਰਨਾ ਚਾਹੁੰਦੇ ਹੁੰਦੇ ਆ, ਬਟ ਕੁਛ ਆਦਤਾਂ ਬਣੀਆਂ ਹੋਈਆਂ ਪਹਿਲਾਂ ਤੋਂ, ਉਹਨਾਂ ਕਰਕੇ ਉਹ ਫੋਲੋ ਨਹੀਂ ਕਰ ਪਾਉਂਦੇ ਹੈਗੇ। ਮੈਂ ਕਈ ਵਾਰ ਉਹਨਾਂ ਨੂੰ ਬੋਲਦਾ ਕਿ ਤੁਸੀਂ ਜੋ ਵੀ ਖਾਣਾ ਖਾ ਰਹੇ ਹੋ ਮੈਨੂੰ ਉਹਦੀ ਫੋਟੋ ਭੇਜੋ। ਤਾਂ ਉਮੀਦ ਹੈ ਵੀ ਤੁਸੀਂ ਫੋਟੋਜ਼ ਖਿੱਚ ਕੇ ਮੈਨੂੰ ਭੇਜ ਸਕਦੇ ਹੋ ਜੇ ਲੋੜ ਪੈਂਦੀ ਹੈ ਤਾਂ, ਜਸਟ ਚੈੱਕ ਕਰਨ ਲਈ ਕਿ ਤੁਹਾਡੀ ਡਾਈਟ ਚੱਲ ਕਿੱਦਾਂ ਰਹੀ ਹੈਗੀ ਹੈ। ਫੋਟੋਆਂ ਦੇ ਵਿੱਚ ਮੈਂ ਉਹ ਚੀਜ਼ਾਂ ਦੇਖ ਸਕਦਾ ਜਿਹੜੀਆਂ ਆਮ ਤੌਰ 'ਤੇ ਕਲਾਇੰਟਸ ਨੂੰ ਨਜ਼ਰ ਨਹੀਂ ਆਉਂਦੀਆਂ ਜਾਂ ਨਹੀਂ ਪਤਾ ਚੱਲਦਾ ਹੈਗਾ। ਤਾਂ ਉਹ ਕੁਝ ਦਿਨ ਫੋਟੋ ਮੰਗਾਉਣਾ, ਉਸ ਤੋਂ ਬਾਅਦ ਉਹਨਾਂ ਦੀ ਕਰੈਕਸ਼ਨ ਕਰ ਦਈਦੀ ਹੈ, ਜਦੋਂ ਫੋਲੋ ਕਰਨ ਲੱਗ ਜਾਂਦੇ ਫਿਰ ਰਿਜ਼ਲਟ ਆਉਣ ਲੱਗ ਜਾਂਦੇ ਆ। ਸੋ ਭਾਰ ਜਿਹੜਾ ਨਹੀਂ ਟੁੱਟ ਰਿਹਾ ਹੈਗਾ ਉਹਨੂੰ ਤੋੜਨ ਦਾ ਇੱਕ ਇਹ ਵੀ ਤਰੀਕਾ ਕਿ ਤੁਸੀਂ ਆਪਣੇ ਖਾਣੇ ਦੀਆਂ ਮੈਨੂੰ ਫੋਟੋਜ਼ ਭੇਜ ਦਿਓ। ਉਹ ਮੇਰਾ ਇੱਕ ਤਰੀਕਾ ਹੈਗਾ ਮੋਨੀਟਰਿੰਗ ਕਰਨ ਦਾ, ਚੈੱਕ ਕਰਨ ਦਾ ਕਿ ਤੁਸੀਂ ਡਾਈਟ ਸਹੀ ਖਾ ਰਹੇ ਹੋ ਜਾਂ ਨਹੀਂ ਖਾ ਰਹੇ। ਤਾਂ ਇਹਦੇ ਵਿੱਚ ਇੱਥੇ ਮੈਂ ਗੱਲ ਜੋੜਦਾ ਕਿ Slim and Strong ਸਾਡਾ ਵੀਕਲੀ ਟਰੈਕਿੰਗ ਸਿਸਟਮ ਕੀ ਚੀਜ਼ ਹੈ। ਹੁਣ ਆਮ ਤੌਰ 'ਤੇ ਕੀ ਹੁੰਦਾ ਹੈਗਾ, ਫਰਜ਼ੀ ਖੁਰਾਕ ਉਸਤਾਦ ਤੁਹਾਨੂੰ ਕੀ ਕਹਿਣਗੇ ਕਿ ਤੁਸੀਂ ਆਪਣਾ ਜੀ weight ਭੇਜੋ। ਤਾਂ weight ਤਾਂ ਜੀ ਦੇਖੋ ਮੈਂ ਕਹਿੰਦਾ ਹੁੰਦਾ ਵੀ ਟੀਬੀ ਵਾਲੇ ਮਰੀਜ਼ ਦਾ ਵੀ ਘੱਟ ਜਾਂਦਾ, ਜੇ ਕਿਸੇ ਨੂੰ ਕਰੋਨਾ ਹੋ ਜਾਏ ਉਹਦਾ ਵੀ ਘੱਟ ਜਾਂਦਾ, ਕਿਸੇ ਦੀ ਆਪਾਂ ਲੱਤ ਕੱਟਦੀ ਨਾ ਦਸ ਪੰਦਰਾਂ ਕਿਲੋ weight ਘੱਟ ਜਾਊਗਾ ਉਹਦਾ। ਤਾਂ weight ਘਟਣਾ ਤਾਂ ਚਾਹੀਦਾ, ਪਰ ਘਟਣਾ ਕਿਸ ਚੀਜ਼ ਦਾ ਚਾਹੀਦਾ? ਚਰਬੀ ਦਾ। ਉਹ ਕਿੱਦਾਂ ਪਤਾ ਲੱਗੂਗਾ? weight ਦੇ ਨਾਲ ਨਾਲ ਅਸੀਂ ਇਹ ਵੀ ਦੇਖਾਂਗੇ ਕਿ ਤੁਹਾਡੇ ਜਿਹੜੇ ਪੇਟ ਦਾ ਘੇਰਾ ਜਾਂ ਪਾਸਿਆਂ ਦਾ ਘੇਰਾ ਹੈਗਾ ਹੈ ਨਾ, ਤਾਂ ਉਹ ਕਿੰਨਾ ਘਟਿਆ ਹੈਗਾ। ਤਾਂ ਇੱਕ ਮੈਂ ਫਾਰਮ ਡਿਜ਼ਾਈਨ ਕੀਤਾ ਹੋਇਆ, ਇਹ ਮੈਂ ਤੁਹਾਨੂੰ ਨਾਲ ਦੀ ਨਾਲ ਹੀ ਭੇਜ ਦਿੰਦਾ ਹੁੰਦਾ ਜਦੋਂ ਡਾਈਟ ਡਿਜ਼ਾਈਨ ਕੀਤੀ ਜਾਂਦੀ ਹੈ, ਡਾਈਟ ਦੇ ਨਾਲ ਹੀ ਤੁਹਾਨੂੰ ਭੇਜ ਦੇ, ਇਹਨੂੰ ਪ੍ਰਿੰਟ ਕਰਾ ਕੇ ਤੁਸੀਂ ਹਰ ਹਫਤੇ ਜਿਹੜਾ ਹੈਗਾ ਸੰਡੇ ਨੂੰ ਫਿਲਅਪ ਕਰਨਾ ਹੁੰਦਾ, ਕਿਉਂਕਿ ਮੈਂ ਇੱਕ ਮੈਸੇਜ ਭੇਜਦਾ ਜਿੰਨੇ ਵੀ ਮੇਰੇ ਕਲਾਇੰਟਸ ਨੇ ਫੋਲੋ ਅਪ ਦੇ ਲਈ। ਇਹ ਇੱਕ ਨਵੀਂ ਚੀਜ਼ ਹੈ, ਪਹਿਲਾਂ ਮੈਂ ਇਹ ਨਹੀਂ ਕਰਦਾ ਹੁੰਦਾ ਸੀ। ਸੋ ਬ੍ਰੌਡਕਾਸਟ ਮੈਸੇਜ ਆਉਂਦਾ, ਤੁਹਾਨੂੰ ਰਿਮਾਈਂਡਰ ਜਾਂਦਾ ਕਿ ਸੰਡੇ ਨੂੰ ਸਵੇਰੇ ਤੁਸੀਂ ਆਪਣਾ weight ਤੇ ਆਪਣੇ ਇੰਚਸ ਮੈਜ਼ਰ ਕਰਕੇ ਮੈਨੂੰ ਭੇਜਣੇ ਹੈਗੇ ਆ। ਤਾਂ ਉਹ ਜਦੋਂ ਮੇਰੇ ਕੋਲ ਲਿਸਟ ਬਣ ਜਾਂਦੀ ਹੈ ਇੱਕ ਪਿਛਲੇ ਕਈ ਹਫ਼ਤਿਆਂ ਦੀ ਵੀ ਤੁਹਾਡਾ ਟ੍ਰੈਂਡ ਕਿੱਦਾਂ ਚੱਲ ਰਿਹਾ, weight ਘੱਟ ਰਿਹਾ, ਵੱਧ ਰਿਹਾ ਹੈਗਾ ਜਾਂ ਡਾਊਨ ਜਾ ਰਿਹਾ ਜਾਂ ਜੋ ਵੀ ਹੈਗਾ, ਜਾਂ ਇੰਚਸ ਘੱਟ ਰਿਹਾ ਜਾਂ ਵੱਧ ਰਿਹਾ, ਤਾਂ ਉਸ ਤੋਂ ਮੈਨੂੰ ਆਈਡੀਆ ਹੋ ਜਾਂਦਾ ਵੀ ਜਿਹੜੀ ਤੁਹਾਡੀ ਪ੍ਰੋਗਰੈਸ ਸਹੀ ਹੋ ਰਹੀ ਹੈ ਜਾਂ ਗੜਬੜ ਹੋ ਰਹੀ ਹੈ। ਤਾਂ ਉਹਦੇ ਅਨੁਸਾਰ ਜਦੋਂ ਮੈਨੂੰ ਲੱਗੇ ਮੈਂ ਉਸੇ ਟਾਈਮ ਹੀ ਜਾਂ ਤਾਂ ਡਾਈਟ ਸਟ੍ਰਿਕਟ ਕਰ ਦਿੰਦਾ ਜਾਂ ਕੁਛ ਨਾ ਕੁਛ ਗੜਬੜ ਜਿੱਥੇ ਹੋ ਰਹੀ ਹੈ ਉਹ ਚੈੱਕ ਕਰਕੇ ਉਹਨੂੰ ਠੀਕ ਕਰ ਦਈਦਾ। ਸੋ ਇਹ ਤਰੀਕਾ ਹੈਗਾ slim and strong weekly tracking system ਦਾ। ਤੇ ਵੀਕਲੀ ਟਰੈਕਿੰਗ ਸਿਸਟਮ ਦੇ ਨਾਲ ਨਾਲ ਜਿਹੜਾ ਹੈਗਾ ਮੈਂ ਫਸਟ ਟਾਈਮ ਤੁਹਾਡੇ ਫਰੰਟ ਸਾਈਜ਼ ਜਿਹੜੀ ਫੁੱਲ ਫੋਟੋ ਉਹ ਵੀ ਮੰਗਵਾ ਲੈਂਦਾ, ਤਾਂ ਕਿ ਆਪਾਂ ਰਿਕਾਰਡ 'ਚ ਰੱਖ ਲਈਦਾ, ਤਾਂ ਕਿ ਜਦੋਂ ਕਈ ਹਫ਼ਤਿਆਂ ਬਾਅਦ ਤੁਸੀਂ ਆਪਣੇ ਆਪ ਨੂੰ ਸ਼ੀਸ਼ੇ 'ਚ ਦੇਖੋ, ਤਾਂ ਕਈ ਵਾਰ ਸ਼ੀਸ਼ੇ 'ਚ ਰੋਜ਼ ਦੇਖਦੇ ਆ, ਪਤਾ ਨਹੀਂ ਲੱਗਦਾ ਡਿਫਰੈਂਸ ਦਾ, ਤਾਂ ਪੁਰਾਣੀ ਜਦੋਂ ਫੋਟੋ ਦੇਖਦੇ ਹੋ ਤੇ ਹੁਣ ਦੇਖਦੇ ਹੋ ਫਿਰ ਫਰਕ ਪਤਾ ਲੱਗ ਜਾਂਦਾ। ਤੇ ਤੁਹਾਡੀ ਪਰਮਿਸ਼ਨ ਤੋਂ ਬਿਨਾਂ ਕਿਤੇ ਯੂਜ਼ ਨਹੀਂ ਹੁੰਦੀ, ਇਹ ਮੇਰਾ ਪ੍ਰੋਮਿਸ ਹਮੇਸ਼ਾ ਹੀ ਸਾਰੇ ਕਲਾਇੰਟਸ ਨਾਲ ਹੁੰਦਾ। ਸੋ ਇਸ ਚੀਜ਼ ਨੂੰ ਮਾਈਂਡ 'ਚ ਰੱਖੋ ਕਿ ਤੁਹਾਡੀ ਜਿਹੜੀ ਫਸਟ ਟਾਈਮ ਫੋਟੋ ਜਿਹੜੀ ਹੈਗੀ ਹੈ ਜਦੋਂ ਮੈਂ ਪਲਾਨ ਭੇਜਿਆ, ਉਹ ਵਾਲੀ ਫੋਟੋ ਮੈਨੂੰ ਚਾਹੀਦੀ ਹੋਊਗੀ। ਤਾਂ ਹੁਣ ਅੱਗੇ ਸਵਾਲ ਆਉਂਦਾ ਜੀ, slim and strong diet plan ਦੇ ਚਾਰਜਿਸ ਕੀ ਹੋਣਗੇ? ਦੇਖੋ, ਮੈਂ ਆਪਣੇ ਤਜਰਬੇ ਤੋਂ ਵੇਖਿਆ ਗਿਆ, ਐਕਸਪੀਰੀਅੰਸ ਤੋਂ, ਕਿ ਆਮ ਤੌਰ ਤੇ ਹਫਤੇ ਦੇ ਵਿੱਚ ਲਗਭਗ ਕਲਾਇੰਟਸ ਦਾ ਜਿਹੜਾ ਭਾਰ ਹੈ ਉਹ ਅੱਧਾ ਕਿਲੋ ਤੋਂ ਲੈ ਕੇ ਇੱਕ ਕਿਲੋ ਤੱਕ ਘਟ ਸਕਦਾ। ਤਾਂ ਆਪਾਂ ਕਹਿ ਸਕਦੇ ਹਾਂ ਕਿ ਮਹੀਨੇ ਦੇ ਵਿੱਚ ਦੋ ਤੋਂ ਚਾਰ ਕਿਲੋ ਤੱਕ ਘਟ ਸਕਦਾ। ਇੱਥੇ ਇੱਕ ਨੋਟ ਕਰਨ ਵਾਲੀ ਗੱਲ ਹੈ, ਸਾਡੀ ਬਾਡੀ ਹਰ ਹਫਤੇ ਕਈ ਵਾਰ ਕਈ ਕੇਸਾਂ 'ਚ ਭਾਰ ਨਹੀਂ ਛੱਡਦੀ। ਕਈ ਵਾਰੀ ਹੋ ਸਕਦਾ ਤੁਹਾਡਾ ਦੋ ਹਫ਼ਤਿਆਂ ਬਾਅਦ ਦੋ ਕਿਲੋ ਘਟ ਜਾਏ, ਦੂਜਾ ਦੋ ਹਫ਼ਤਿਆਂ ਬਾਅਦ ਕਿਲੋ ਘਟੇ। ਸੋ ਐਵਰੇਜ ਆਪਾਂ ਮਹੀਨੇ ਦੀ ਦੇਖਦੇ ਹਾਂ। ਤਾਂਹੀਓ ਮੈਂ ਹਰ ਵੀਕ ਫਾਰਮ ਉਹ ਭਰਾਨਾ ਤੇ ਮੇਰੇ ਕੋਲ ਬਹੁਤ ਸਾਰੇ ਕਲਾਇੰਟਸ ਦੇ ਪਏ ਵੀ ਆ ਫਾਰਮ, ਜਿਨ੍ਹਾਂ ਦਾ ਔਨ ਐਨ ਐਵਰੇਜ ਤਿੰਨ ਤਿੰਨ ਕਿਲੋ ਵੀ ਘਟਿਆ ਹੈਗਾ ਪਰ ਮੰਥ। ਤਾਂ ਮੈਂ ਕਹਿਣਾ ਕੀ ਚਾਹੁੰਦਾ ਹੈਗਾ, ਜੇ ਤੁਹਾਡਾ weight ਹੈ ਨਾ ਆਪਣੇ ਆਈਡੀਅਲ weight ਤੋਂ ਵੀਹ ਕਿਲੋ ਤੀਹ ਕਿਲੋ ਜ਼ਿਆਦਾ, ਤਾਂ ਤੁਹਾਨੂੰ ਲੋੜ ਪਊਗੀ ਗਾਈਡੈਂਸ ਦੀ। ਤਾਂ ਮੈਂ ਜੋ ਸਿਸਟਮ ਬਣਾਇਆ ਹੋਇਆ ਤੇ ਜੋ ਮੈਂ ਦੇਖਿਆ ਆਪਣੇ ਤਜਰਬੇ ਤੋਂ, ਪੰਜ ਮੰਥਸ ਦਾ ਇਹ ਪੈਕੇਜ ਬਣਦਾ ਤੇ ਜੇ ਚਾਰਜਿਸ ਪੰਦਰਾਂ ਹਜ਼ਾਰ ਇੰਡੀਅਨ ਰੁਪੀਸ ਨੇ, ਪੇਮੈਂਟ ਐਡਵਾਂਸ ਹੁੰਦੀ ਹੈ ਜੀ, ਮੰਥਲੀ ਕੋਈ ਸਿਸਟਮ ਨਹੀਂ ਹੁੰਦਾ, ਕਿਉਂਕਿ ਮੇਰਾ ਇਹ ਮੰਨਣਾ ਹੈ ਕਿ ਮੈਂ ਫ੍ਰੀ ਦੇ ਵਿੱਚ ਆਲਰੇਡੀ ਬਹੁਤ ਸਾਰਾ ਕੰਟੈਂਟ ਦਿੱਤਾ ਹੋਇਆ। ਵੀਡੀਓਜ਼ ਬਿਲਕੁਲ ਫ੍ਰੀ ਨੇ, ਉਹਨਾਂ ਦੇ ਡਿਸਕ੍ਰਿਪਸ਼ਨ ਦੇ ਵਿੱਚ ਸੈਂਪਲ ਪਲਾਨਸ ਫ੍ਰੀ ਨੇ, ਬੁੱਕ ਹੈਗੀ ਹੈ, ਤੇ ਹੁਣ ਤਾਂ ਫਿਟਨੈਸ ਪ੍ਰੋਗਰਾਮ ਵੀ ਲਾਂਚ ਕੀਤੇ ਹੋਏ ਜਿਨ੍ਹਾਂ ਦਾ ਪ੍ਰਾਈਸ ਡਾਈਟ ਪਲਾਨ ਦੇ ਹਿਸਾਬ ਨਾਲ ਤਾਂ ਕਾਫੀ ਘੱਟ ਹੈ, ਪਰ ਜਿਹੜਾ ਡਾਈਟ ਪਲਾਨ ਹੈ ਇਹ ਟੌਪ ਨੌਚ ਚੀਜ਼ ਹੈਗੀ, because ਇਹਦੇ ਵਿੱਚ ਤੁਸੀਂ ਮੇਰਾ ਰੋਜ਼ ਦਿਮਾਗ ਯੂਜ਼ ਕਰ ਸਕਦੇ ਹੋ, ਮੇਰੇ ਤੋਂ ਸਵਾਲ ਪੁੱਛ ਸਕਦੇ ਹੋ। ਤੇ ਈਵਨ ਇਹਦੇ ਵਿੱਚ ਜਿਹੜੀਆਂ ਸਲਿਮ ਐਂਡ ਸਟਰੋਂਗ ਮੈਂਬਰ ਵਾਲੀਆਂ ਵੀਡੀਓਜ਼ ਨੇ, ਉਹਨਾਂ ਦਾ ਵੀ ਤੁਹਾਨੂੰ ਮੈਂ ਨਾਲ ਹੀ ਕਨਸੈਪਟ ਦੱਸ ਦਿੰਦਾ। ਜਿਹੜੇ ਤੁਹਾਡੇ ਕੁਐਸਚਨਸ ਨੇ ਉਹਨਾਂ ਦੇ ਜਿਹੜੇ ਆਨਸਰ ਹੈਗੇ ਆ, ਮੈਂ ਉਹ ਸਲਿਮ ਐਂਡ ਸਟਰੋਂਗ ਮੈਂਬਰ ਇੱਕ ਪਲੇਲਿਸਟ ਬਣਾਉਂਗਾ YouTube ਤੇ ਸ਼ਾਰਟਸ ਦੀ, ਜਿਹੜੀ ਕਿ ਸਿਰਫ ਉਹੀ ਬੰਦਾ ਦੇਖ ਸਕਦਾ ਜਿਹਨੂੰ ਮੈਂ ਲਿੰਕ ਭੇਜੂੰਗਾ, ਉਹ ਪਬਲਿਕ ਨਹੀਂ ਦੇਖ ਸਕਦੀ। ਯਾਨੀ ਕਿ ਉਹ ਸਾਰਿਆਂ ਵਾਸਤੇ ਨਹੀਂ ਹੈ, ਜਿਹੜੇ special slim and strong members, fitness family ਦੇ ਮੈਂਬਰਸ ਕਹੂੰਗਾ ਮੈਂ, ਯਾਨੀ ਕਿ ਤੁਸੀਂ ਜਿਹੜੇ ਮੇਰੇ ਤੋਂ ਡਾਈਟ ਪਲਾਨ ਲੈਂਦੇ ਹੋ, ਤਾਂ ਸਿਰਫ ਉਹਨਾਂ ਲਈ ਖਾਸ ਹੈ, ਬਾਕੀਆਂ ਲਈ ਨਹੀਂ ਹੈ ਉਹ। ਤੇ ਉਹ ਵੀਡੀਓਜ਼ ਦਾ ਫਾਇਦਾ ਤੁਸੀਂ ਲੈ ਸਕਦੇ ਹੋ, ਇਸ ਪਲਾਨ ਦੇ ਵਿੱਚ ਉਹ ਇਨਕਲੂਡਡ ਹੈ ਬਿਲਕੁਲ ਫ੍ਰੀ। ਸੋ ਜਿਹੜੇ ਪੰਜ ਮੰਥਸ ਤੁਸੀਂ ਮੇਰੇ ਨਾਲ ਜੁੜੇ ਰਹੋਗੇ, ਮੇਰੀ ਤਾਂ ਇਹ ਉਮੀਦ ਹੁੰਦੀ ਹੈ ਵੀ ਪੰਜ ਮਹੀਨਿਆਂ ਦੇ ਵਿੱਚ ਤੁਸੀਂ ਖਾਣੇ ਬਾਰੇ ਇੰਨਾ ਸਿੱਖ ਜਾਓ ਕਿ ਦੁਬਾਰਾ ਤੁਹਾਨੂੰ ਮੇਰੇ ਤੋਂ ਸਵਾਲ ਪੁੱਛਣ ਦੀ ਲੋੜ ਹੀ ਨਾ ਪਵੇ। ਤਾਂ ਪੰਜ ਮਹੀਨੇ ਲਈ ਤੁਸੀਂ ਵੀਡੀਓ ਦਾ ਜਿਹੜਾ ਉਹ ਪੈਕੇਜ ਆ ਉਹ ਵੀ ਇੰਜੋਏ ਕਰ ਸਕਦੇ ਹੈਗੇ ਹੋ। ਤੇ ਮੈਂ ਇਹ ਵੀ ਨੋਟਿਸ ਕੀਤਾ ਹੈ, ਕਈ ਵਾਰੀ ਕੀ ਹੁੰਦਾ ਕਿ ਪੰਜ ਮਹੀਨੇ ਲਗਾਤਾਰ ਜਿਹੜੇ ਕਲਾਇੰਟਸ ਆ ਨਾ ਉਹ ਫੋਲੋ ਨਹੀਂ ਕਰ ਪਾਉਂਦੇ। ਉਹਦਾ ਕਾਰਨ ਇਹ ਨਹੀਂ ਕਿ ਡਾਈਟ ਔਖੀ ਹੈ, ਉਹਦਾ ਕਾਰਨ ਹੁੰਦਾ ਕਿ ਉਹਨਾਂ ਦੀ ਕੋਈ ਪਰਿਵਾਰਕ ਜਾਂ ਸਮਾਜਿਕ ਰਿਸਪੌਂਸਿਬਿਲਿਟੀ ਆ ਜਾਂਦੀ ਹੈਗੀ ਹੈ। ਮੰਨ ਲਓ ਉਹਨਾਂ ਨੂੰ ਕਿਤੇ ਜਾਣਾ ਪੈ ਜਾਏ ਕਿਸੇ ਐਮਰਜੈਂਸੀ ਦੇ ਵਿੱਚ, ਤਾਂ ਫਿਰ ਉਹ ਡਾਈਟ ਪਲਾਨ ਫੋਲੋ ਨਹੀਂ ਕਰ ਪਾਉਂਦੇ। ਤਾਂ ਉਹਦੇ ਵਿੱਚ ਇੱਕ ਆਪਸ਼ਨ ਹੈਗੀ ਹੈ ਕਿ ਤੁਸੀਂ ਜਿਹੜਾ ਪੈਕੇਜ ਉਹਨੂੰ ਫਰੀਜ਼ ਕਰਾ ਸਕਦੇ ਹੋ ਇੱਕ ਮਹੀਨੇ ਦੇ ਲਈ। ਉਹਨੂੰ ਤੁਸੀਂ ਡਿਵਾਈਡ ਵੀ ਕਰ ਸਕਦੇ ਹੋ ਪੰਦਰਾਂ ਪੰਦਰਾਂ ਦਿਨਾਂ ਵਿੱਚ, ਯਾਨੀ ਕਿ ਦੋ ਦੋ ਹਫ਼ਤੇ। ਮਤਲਬ ਜਾਂ ਤਾਂ ਲਗਾਤਾਰ ਇੱਕ ਮਹੀਨਾ ਫਰੀਜ਼ ਕਰਾ ਦੋਗੇ, ਇੱਕ ਮਹੀਨਾ ਜੀ ਅਸੀਂ ਜਿਹੜਾ ਹੈਗਾ ਫੋਲੋ ਨਹੀਂ ਕਰ ਪਾਵਾਂਗੇ ਤੇ ਉਹ ਐਕਸਟੈਂਡ ਹੋ ਜਾਊਗਾ ਟਾਈਮ ਤੁਹਾਡਾ, ਠੀਕ ਹੈ ਜੀ।
ਤੇ ਜਾਂ ਫਿਰ ਤੁਸੀਂ ਪੰਦਰਾਂ ਪੰਦਰਾਂ ਦਿਨ ਕਰਕੇ ਅਲੱਗ-ਅਲੱਗ ਵੀ ਫਰੀਜ਼ ਕਰਾ ਸਕਦੇ ਹੋ, ਪਰ ਇਹ ਨਹੀਂ ਹੋ ਸਕਦਾ ਵੀ ਸੱਤ ਦਿਨ ਹੁਣ ਕਰਾਤੇ, ਸੱਤ ਦਿਨ ਬਾਅਦ 'ਚ ਕਰਾਤੇ, ਉਹਦਾ ਕੋਈ ਸਿਸਟਮ ਬਣੇਗਾ ਨਹੀਂ, ਫਾਇਦਾ ਵੀ ਨਹੀਂ ਹੋਏਗਾ। ਸੋ ਤੁਹਾਡੀ ਚੋਇਸ ਹੈ ਵੀ ਤੁਸੀਂ ਇੱਕ ਮਹੀਨੇ ਲਈ ਇਕੱਠਾ ਫਰੀਜ਼ ਕਰਾਉਣਾ ਚਾਹੁੰਦੇ ਹੋ, ਜਾਂ ਮੰਨ ਲੈਂਦੇ ਕਿ ਵੀ ਇੱਕ ਮਹੀਨਾ ਹਜੇ ਨਿਕਲਿਆ ਸੀਗਾ ਤੇ ਤੁਸੀਂ ਪੰਦਰਾਂ ਦਿਨ ਦੀ ਫਰੀਜ਼ ਕਰਾ ਲਿਆ, ਫਿਰ ਸ਼ੁਰੂ ਕਰ ਲਿਆ ਪਲਾਨ, ਪੰਦਰਾਂ ਦਿਨ ਲਈ ਹੋਰ ਫਰੀਜ਼ ਕਰਾ ਲਿਆ, ਤਾਂ ਟੋਟਲ ਤੁਹਾਡਾ ਇੱਕ ਮੰਥ ਐਕਸਟੈਂਡ ਹੋ ਜਾਏਗਾ। ਸੋ ਮੈਨੂੰ ਉਮੀਦ ਹੈ ਕਿ ਆਹ ਸਾਰੀ ਵੀਡੀਓ ਦੇਖਣ ਤੋਂ ਬਾਅਦ ਤੁਹਾਡਾ ਜਿਹੜਾ ਕੱਲਾ ਕੱਲਾ ਡਾਊਟ ਸੀਗਾ ਪਲਾਨ ਦੇ ਰਿਗਾਰਡਿੰਗ, ਉਹ ਕਲੀਅਰ ਹੋ ਗਿਆ ਹੋਊਗਾ। ਜੇ ਹੋਰ ਵੀ ਕੋਈ ਤੁਹਾਡਾ ਸਵਾਲ ਹੈ, ਤੁਸੀਂ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ। ਜੇ ਹੋਰ ਕੋਈ ਤੁਹਾਡਾ ਕੁਐਸਚਨ ਰਹਿੰਦਾ ਹੈਗਾ ਤਾਂ ਆਪਾਂ ਐਡ ਕਰ ਦਿਆਂਗੇ ਇਸ ਵੀਡੀਓ ਦੇ ਵਿੱਚ ਵਿਦ ਟਾਈਮ। ਤੇ ਜੇਕਰ ਤੁਹਾਨੂੰ ਇਹ ਲੱਗ ਰਿਹਾ ਕਿ ਪਲਾਨ ਦੇ ਚਾਰਜਿਸ ਬਹੁਤ ਜ਼ਿਆਦਾ ਨੇ, ਤਾਂ ਮੈਂ ਕਹੂੰਗਾ ਕਿ ਪਹਿਲਾਂ ਤੁਸੀਂ ਜਿਹੜੀਆਂ ਫ੍ਰੀ ਦੀਆਂ ਵੀਡੀਓਜ਼ ਨੇ ਉਹ ਦੇਖੋ, ਉਹਨਾਂ ਦੇ ਡਿਸਕ੍ਰਿਪਸ਼ਨ ਜਿਹੜੇ ਸੈਂਪਲ ਪਲਾਨ ਨੇ ਉਹ ਦੇਖੋ, ਰਾਈਟ? ਨਹੀਂ ਤਾਂ ਤੁਸੀਂ ਬੁੱਕ ਪੜ੍ਹੋ ਮੇਰੀ ਮੋਟਾਪੇ ਤੋਂ ਮੁਕਤੀ, ਉਹਦੀਆਂ ਵੀ ਜਿਹੜੀਆਂ ਵੀਡੀਓਜ਼ ਨੇ, ਤੁਸੀਂ ਜੇ ਹੋਮ ਟੈਬ ਤੇ ਕਲਿੱਕ ਕਰੋਗੇ ਤਾਂ ਤੁਹਾਨੂੰ ਬੁੱਕਸ ਵਾਲਾ ਸੈਕਸ਼ਨ ਲੱਭ ਜਾਏਗਾ। ਇਸੇ ਤਰ੍ਹਾਂ ਦੀ ਇੱਕ ਵੀਡੀਓ ਬੁੱਕ ਬਾਰੇ ਗਾਈਡ ਕਰਦੀ ਹੋਈ ਤੁਹਾਨੂੰ ਮੇਰੀ ਮਿਲ ਜੇਗੀ। ਤੁਸੀਂ ਦੇਖ ਸਕਦੇ ਹੋ ਵੀ ਤੁਹਾਨੂੰ ਕਿਹੜੀ ਬੁੱਕ ਬਾਏ ਕਰਨੀ ਚਾਹੀਦੀ ਹੈ, ਪੰਜਾਬੀ ਜਾਂ ਹਿੰਦੀ, ਜਾਂ ਬੁੱਕ ਦੇ ਵਿੱਚ ਕੰਟੈਂਟ ਕਿਸ ਤਰ੍ਹਾਂ ਦਾ ਹੈਗਾ, ਉਹ ਤੁਹਾਡੀ ਕਿਵੇਂ ਮਦਦ ਕਰ ਸਕਦੀ ਹੈ। ਨਹੀਂ ਤਾਂ ਫਿਰ ਜੇ ਥੋੜ੍ਹਾ ਜਿਹਾ ਹੋਰ ਪਰਸਨਲੀ ਤੁਸੀਂ ਪਲਾਨ ਲੈਣਾ ਹੈਗਾ, ਉਹ ਫਿਟਨੈਸ ਪ੍ਰੋਗਰਾਮਸ ਨੇ, ਡਾਈਟ ਪਲਾਨ ਨਾਲੋਂ ਥੱਲੇ ਆ, ਪਰ ਬੁੱਕ ਨਾਲੋਂ ਥੋੜ੍ਹਾ ਜਿਹਾ ਉਹਦੇ ਵਿੱਚ ਪਲਾਨਸ ਥੋੜ੍ਹੇ ਜਿਹੇ ਕਸਟਮਾਈਜ਼ਡ ਨੇ ਤੁਹਾਡੇ ਹਾਈਟ weight ਦੇ ਹਿਸਾਬ ਨਾਲ। ਸੋ ਫਿਟਨੈਸ ਪ੍ਰੋਗਰਾਮ ਵੀ ਤੁਸੀਂ ਬਾਏ ਕਰ ਸਕਦੇ ਹੋ। ਜੇ ਤੁਸੀਂ ਥੱਲੇ ਨੈਵੀਗੇਸ਼ਨ ਬਾਰ ਤੇ ਕਲਿੱਕ ਕਰੋਗੇ, ਉੱਤੇ ਪ੍ਰੋਗਰਾਮਸ ਵਾਲਾ ਬਟਨ ਆ, ਉਸ ਤੇ ਕਲਿੱਕ ਕਰੋਗੇ ਤਾਂ ਵੀਡੀਓ ਹੈਗੀ ਹੈ, ਤੁਸੀਂ ਉਹਦੇ ਥਰੂ ਵੀ ਬਾਏ ਕਰ ਸਕਦੇ ਹੋ। ਸੋ ਮੈਨੂੰ ਲੱਗਦਾ ਕਿ ਡਾਈਟ ਪਲਾਨ ਦੇ ਇੰਨੇ ਸਾਰੇ ਫਾਇਦੇ ਸੁਣਨ ਤੋਂ ਬਾਅਦ ਤੇ ਕਿਉਂ ਫਰਜ਼ੀ ਖੁਰਾਕ ਉਸਤਾਦਾਂ ਦੇ ਪਲਾਨਸ ਨਾਲੋਂ ਬਿਲਕੁਲ ਡਿਫਰੈਂਟ ਨੇ, ਤੁਸੀਂ ਇਹ ਪਲਾਨਸ ਲੈਣ ਦਾ ਜ਼ਰੂਰ ਸੋਚੋਗੇ ਤੇ ਮੈਨੂੰ ਲੱਗਦਾ ਕਿ ਇਹ ਤੁਹਾਡੀ ਲਾਈਫ ਦਾ ਇੱਕ ਬਹੁਤ ਵਧੀਆ ਡਿਸੀਜਨ ਹੋਏਗਾ ਜੇ ਤੁਸੀਂ ਇਹ ਪਲਾਨਸ ਬਾਏ ਕਰਦੇ ਹੈਗੇ ਹੋ। ਸੋ ਇਹਨਾਂ ਗੱਲਾਂ ਦੇ ਨਾਲ ਹੀ ਤੁਹਾਡਾ ਸਭ ਦਾ ਜੀ ਬਹੁਤ ਬਹੁਤ ਧੰਨਵਾਦ। Thank you so much.